ਪਾ ਜਨਾਵਲੀ ਸਾਡੇ ਉਹ ਮੜਿਆ ਹਰਪਜਨ ਮਾਨ ਨੂੰ ਇੱਕ ਵਾਰੀ ਵੱਡੀ ਚੜ੍ਹਾਈ ਮਿਲੀ ਹੰਸਰਾਜ ਨੂੰ ਕਮਲਜੀਤ ਨੀਲੋਂ ਦੇ ਮਾਣੋ ਬਿਲੀ ਇੱਥੋਂ ਚੱਲੀ ਹੈ ਨਾ ਕਿ ਤਾਂ ਸੁਦਰ ਸਿੰਘ ਕੋਰ ਨੇ ਆਉਣਾ ਸੀਗਾ ਸੁਦਰ ਸਿੰਘ ਕੋਰ ਕੋ ਮੈਂ ਜਾਂਦਾ ਰਹਿੰਦਾ ਸੀ ਦਿੱਲੀ ਰੋਵੇਰਾ ਬਿਲਡਿੰਗ ਰਹਿੰਦੇ ਸੀ ਇੱਥੋਂ ਦੇ ਜਿਹੜੇ ਲੋਕਲ ਸੀਗੇ ਉਹ ਕਹਿੰਦੇ ਇਹਨੇ 22 23 ਸਾਲ ਦਾ ਮੁੰਡਾ ਸਰਿੰਦਰ ਕੋਰ ਕਿੱਥੋਂ ਲਿਆਊਗਾ ਕਈ ਵਾਰੀ ਆਪਾਂ ਗੱਲਾਂ 'ਚ ਸੁਣਦੇ ਰਹੇ ਹਾਂ ਕਿ ਪੌੜਾ ਜਿਹੜਾ ਆ ਉਹ ਕੁਲਦੀਪ ਮਾਨਕ ਤੇ ਸਰਦੂਸ ਸਿਕੰਦਰ ਨੂੰ ਪਿੰਡ ਨੌਰੇ ਤੋਂ ਬਿਠਾ ਕੇ ਆਪਣੇ ਪਿੰਡ ਪੌੜੇ ਤੱਕ ਲੈ ਕੇ ਸਾਈਕਲ ਤੇ ਲੈ ਕੇ ਆਂਦਾ ਰਿਹਾ ਜਿਸ ਜਿਸ ਗੱਲ ਤੋਂ ਮੈਂ ਖੁਸ਼ ਹਾਂ ਨ ਪੀ ਪੰਜਾਬੀ ਗਾਇਕੀ ਚ 25 ਕ ਸਾਲ ਜੀ ਇਦਾਂ ਰਹੀ ਆ ਪੀ ਕਹਿੰਦੇ ਵੀ ਜੀ ਅਸ਼ੋਕ ਭੋਰਾ ਲਿਖ ਦਵੇ ਨਾ ਬੰਦੇ ਦੀ ਗੱਲ ਬੜੀ ਕਈ ਸੁਖਾਲੇ ਹੋਏ ਕਿਸੇ ਕਿਸੇ ਬੰਦੇ ਦੇ ਪੰਜਾਬੀ ਗਾਇਕੀ ਜਿਹੜੀ ਆ ਉਹ ਅਸ਼ੋਕ ਭਰੇ ਤੋਂ ਬਿਨਾ ਚੱਲਦੀ ਨਹੀਂ ਸੀ ਕਿੰਨੀ ਅੱਜ ਦੇ ਸਮੇਂ ਚ ਕੋਈ ਦਰਦ ਤਾਂ ਨਹੀਂ ਹੈਗਾ ਕਿ ਨਵੇਂ ਮੁੰਡੇ ਇਹ ਬੈਮ ਨਹੀਂ ਨਹੀਂ ਇਹ ਦਲੇਰਮੰਦੀ ਹੁਣੀ ਵੀ ਆਏ ਥੋੜੇ ਦਲੇਰਮੰਦੀ ਆਇਆ 2 ਸਾਲ ਉਹਨੂੰ ਟਾਈਮ ਨਹੀਂ ਦਿੱਤਾ ਉਹ ਇਦਾਂ ਲੱਗਦਾ ਰਿਹਾ ਪੀ ਇਹ ਇਹ ਕਿਦੇਦਰ ਕਰਕੇ ਮੇਲਾ ਨਾ ਖੜ ਜਵੇ ਇਹ ਸ਼ੌਂਕੀ ਮੇਲੇ ਦੀ ਚੜਾਈ ਦੀ ਗੱਲ ਹੈ ਤੇ ਜਿਸ ਦੋ ਬੰਦੇ ਅਮਰਤਪਾਲ ਬੰਗਾ ਬਲੌਗਸ ਦੇ ਵਿੱਚ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਅੱਜ ਅਸੀਂ ਪਹੁੰਚੇ ਹਾਂ ਪਿੰਡ ਪੋਹਰਾ ਵਿਖੇ ਜਿੱਥੇ ਤੁਹਾਨੂੰ ਇੱਕ ਇਹੋ ਜੀ ਸ਼ਖਸੀਅਤ ਦੇ ਨਾਲ ਮਿਲਣ ਲੱਗੇ ਹਾਂ ਜਿਸ ਜਿਸ ਸ਼ਖਸੀਅਤ ਨੇ ਨਾ ਕੇਵਲ ਪੰਜਾਬ ਪੰਜਾਬੀ ਅਤੇ ਪੰਜਾਬੀਅਤ ਦਾ ਨਾਂ ਜਿਹੜਾ ਹੈ ਸਮੁੱਚੇ ਵਿਸ਼ਵ ਦੇ ਵਿੱਚ ਉੱਚਾ ਕੀਤਾ ਸਗੋਂ ਉਹਨਾਂ ਨੇ ਆਪਣੀ ਕਲਮ ਦੇ ਨਾਲ ਜਿਹੜਾ ਆ ਉਹ ਸ਼ਬਦਾਂ ਨੂੰ ਵੀ ਜਿਹੜਾ ਨਚਾਇਆ ਆ ਅਤੇ ਦੁਨੀਆ ਭਰ ਦੇ ਵਿੱਚ ਜਿਹੜਾ ਉਹਨਾਂ ਨੇ ਆਪਣਾ ਨਾਂ ਕਮਾਇਆ ਮੇਰੀ ਮਰਾਦ ਐਸ ਅਸ਼ੋਕ ਪੋਰਾ ਜੀ ਆਓ ਤੁਹਾਡੇ ਨਾਲ ਐਸ ਅਸ਼ੋਕ ਪੋਰਾ ਜੀ ਨੂੰ ਮਲਾਈਏ ਸਸੀ ਕਲਪਾ ਜੀ ਬਹੁਤ ਬਹੁਤ ਜੀ ਸਸੀ ਕਲਪਾ ਜੀ ਨੂੰ ਧੰਨਵਾਦ ਬਹੁਤ ਬਹੁਤ ਜੀ ਬਹੁਤ ਅਰਜੀਮਿਆਂ ਭਰੇ ਸਮੇਂ ਦੇ ਵਿੱਚੋਂ ਅੱਜ ਜਿਹੜਾ ਆ ਮੌਕਾ ਮਿਲਿਆ ਸ੍ਰੀ ਅਸ਼ੋਕ ਪੋਰਾ ਜੀ ਦੇ ਨਾਲ ਗੱਲਬਾਤ ਕਰਨ ਦਾ ਜਦੋਂ ਦੁਨੀਆ ਘੁੰਮਣ ਦੀ ਗੱਲ ਕਰਨੀ ਹੋਵੇ ਜਾਂ ਸਟੇਜਾਂ ਦੀ ਗੱਲ ਕਰਨੀ ਹੋਵੇ ਜਾਂ ਦੂਰਦਰਸ਼ਨ ਦੀ ਗੱਲ ਕਰਨੀ ਹੋਵੇ ਜਾਂ ਪੰਜਾਬੀ ਗਾਇਕੀ ਦੀ ਗੱਲ ਕਰਨੀ ਹੋਵੇ ਜਾਂ ਲੇਖਣੀ ਦੀ ਗੱਲ ਕਰਨੀ ਹੋਵੇ ਤਾਂ ਇਸ ਅਸ਼ੋਕ ਪੌਰਾ ਇੱਕ ਇਹੋ ਜਿਹਾ ਸਿਰਮੌਰ ਸਤਾਖਰ ਆ ਜਿਨ੍ਹਾਂ ਨੇ ਦੁਨੀਆ ਦੇ ਵਿੱਚ ਇੱਕ ਇਹੋ ਜਿਹਾ ਮੁਕਾਮ ਹਾਸਲ ਕੀਤਾ ਕਿ ਅੱਜ ਪੰਜਾਬੀ ਹਰ ਪੰਜਾਬੀ ਜਿਹੜਾ ਆ ਉਹ ਇਹਨਾਂ ਦੀ ਕਲਮ ਦਾ ਮਰੀਦ ਬਣ ਚੁੱਕਾ ਆ ਪੌਰਾ ਸਾਹਿਬ ਮੇਰਾ ਪਹਿਲਾ ਸਵਾਲ ਤੁਹਾਡੇ ਨਾਲ ਇਹ ਹੈ ਜੀ ਕਿ ਕਦੀ ਵੀ ਕੋਈ ਕੰਮ ਦੀ ਜਿਹੜੀ ਸ਼ੁਰੂਆਤ ਕੀਤੀ ਜਾਂਦੀ ਹੈ ਉਹ ਬੜੇ ਚਾਨ ਨਾਲ ਕੀਤੀ ਜਾਂਦੀ ਆ ਤੁਹਾਨੂੰ ਇਹ ਲਿਖਣ ਦੀ ਜਿਹੜੀ ਰੀਜ ਆ ਉਹ ਕਿਸ ਤਰੀਕੇ ਦੇ ਨਾਲ ਉਪਈ ਦੇਖੋ ਗੱਲ ਇਹ ਆ ਵੀ ਇੱਕ ਹਰੇਕ ਬੰਦੇ ਦੇ ਅੰਦਰ ਨਾਲ ਇੱਕ ਹੋਰ ਬਨੁਖ ਵਸਦਾ ਜੀ ਉਹ ਮਨੁੱਖ ਜਿਹੜਾ ਆ ਉਹ ਕੁਦਰਤ ਨਾਲ ਕੁਦਰਤੀ ਵਰਤਾਰੇ ਨਾਲ ਵਾਹਿਗੁਰੂ ਨਾਲ ਜੁੜਿਆ ਹੋਇਆ ਹੈ ਜੀ ਉਮਰੋ ਖੰਦਾ ਕਿ ਮੈਂ ਦੁਨੀਆ ਚ ਖਾਸ ਜਿਹੜਾ ਖਾਸ ਤੋਂ ਮਤਲਬ ਹੈ ਕਿ ਮੈਂ ਜਿਸ ਹੋਂਦ ਨੂੰ ਲੈ ਕੇ ਆਇਆ ਉਹਦਾ ਵਿਕਾਸ ਕਰਾਂ ਉਹਦਾ ਅੰਦਰਲਾ ਮਨੁੱਖ ਹੈ ਉਹ ਹਰ ਇੱਕ ਦੇ ਅੰਦਰ ਇੱਕੋ ਜਿਹਾ ਹੀ ਆ ਵੀ ਮੈਂ ਦੁਨੀਆ ਤੋਂ ਕੁਝ ਵੱਖ ਕਰਾਂ ਜਾਂ ਹੋਰ ਹੈ ਲਿਖਣ ਦੀ ਕਲਾ ਜਿਹੜੀ ਹੈਗੀ ਆ ਕਹਿੰਦੇ ਨੇ ਕਿ ਨੱਚਿਆ ਨਾ ਢੋਲ ਨਾਲ ਨਹੀਂ ਜਾਂਦਾ ਚਾਂ ਨਾਲ ਜਾਂਦਾ ਜਿਹੜੀ ਮੇਰੀ ਕੋਸ਼ਿਸ਼ ਸੀਗੀ ਵੀ ਦੁਨੀਆ ਚ ਕੁਝ ਨਾ ਕੁਝ ਡਿਫਰੈਂਟ ਕਰ ਸਕੀਏ ਅ ਡਿਫਰੈਂਟ ਇਨ ਦ ਸੈਂਸ ਕੇ ਤੁਹਾਨੂੰ ਭੀੜ ਸੋ ਨਿਕਲਣ ਲਈ ਕੁਛ ਨਾ ਕੁਛ ਵੱਖਰਾ ਕਰਨਾ ਪੈਂਦਾ ਵੱਖਰਾ ਕਰਨਾ ਪੈਂਦਾ ਹੈ ਤੇ ਤੁਸੀਂ ਜਦੋਂ ਮਤਲਬ ਲਿਖਣਾ ਸ਼ੁਰੂ ਕੀਤਾ ਉਸ ਵੇਲੇ ਕਿਸੇ ਤੋਂ ਪ੍ਰੇਰਣਾ ਲਈ ਜਾਂ ਇੱਕ ਆਪਣੇ ਆਪ ਹੀ ਅੰਦਰੋਂ ਨਹੀਂ ਮੈਂ ਨਾ ਜਿਹੜਾ ਪ੍ਰੇਰਣਾ ਨਹੀਂ ਲਈ ਮਤਲਬ ਜੇ ਤਾਂ ਮੈਂ ਕਹਿ ਸਕਦਾ ਕਿ ਦੀਵੇ ਤੁਹਾਡੇ ਅੰਦਰ ਹੀ ਜਗਦੇ ਹੁੰਦੇ ਆ ਅੰਦਰੇ ਹੁੰਦੇ ਆ ਪਰ ਉਹਨੂੰ ਜਗਾਉਣ ਦਾ ਹੁਨਰ ਹੋਣਾ ਚਾਹੀਦਾ ਅ ਭਾਈ ਗੁਰੂ ਨੇ ਹਰੇਕ ਬੰਦੇ ਦੇ ਅੰਦਰ ਕਲਾ ਪਰੀ ਆ ਜੀ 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 ਉਹਨੇ ਤੁਹਾਡੀ ਕੁਆਲੀਫਿਕੇਸ਼ਨਾਂ ਨਹੀਂ ਦੇਖਿਆ ਉਹਨੇ ਤੁਹਾਨੂੰ ਰਿਜ਼ਕ ਦਾ ਰਿਜ਼ਕ ਦੇ ਆਪ ਸਮਰੱਥ ਬਣਾਇਆ ਜੀ ਕਈਆਂ ਦਾ ਉਹ ਜਿਹੜਾ ਟੈਲੈਂਟ ਹੈ ਮਤਲਬ ਉਹ ਬਕਾਸ ਹੁੰਦਾ ਉਹਦਾ ਕਈਆਂ ਦਾ ਨਹੀਂ ਹੁੰਦਾ ਕਿਸੇ ਨੂੰ ਨੱਚਣਾ ਆਉਂਦਾ ਕਿਸੇ ਨੂੰ ਗਾਉਣਾ ਆਉਂਦਾ ਕੋਈ ਬੋਲ ਸਕਦਾ ਕੋਈ ਕਲਾਕਾਰ ਹੋ ਸਕਦਾ ਕੋਈ ਪੇਂਟਰ ਹੋ ਸਕਦਾ ਕੋਈ ਚਿੱਤਰਕਾਰ ਹੋ ਸਕਦਾ ਕੋਈ ਮੂਰਤੀ ਘੜਾ ਸਕਦਾ ਜੀ ਉਹ ਜਦੋਂ ਨਾ ਉਹਦੇ ਵਿੱਚੋਂ ਉਹ ਬਾਹਰ ਬਨੋਖਾ ਆ ਜਾਂਦਾ ਤੇ ਨੇਚਰਲੀਆ ਕੋਈ ਨਾ ਕਿਸੇ ਰੋਟੀ ਕਰ ਸਕਦੇ ਬਹੁਤ ਸਾਰੇ ਦੁਨੀਆਂ 'ਚ ਐਸੇ ਕਲਾਕਾਰ ਨੇ ਜਿਨ੍ਹਾਂ ਤੇ ਅਸੀਂ ਕੁਆਲੀਫਿਕੇਸ਼ਨ ਜਾਣਣਾ ਨਹੀਂ ਚਾਹੁੰਦੇ ਜੀ ਜਦੋਂ ਮੈਂ ਲਿਖਣਾ ਸ਼ੁਰੂ ਕੀਤਾ ਉਹ ਉਮਰ ਜਿਹੜੀ 8ਵੀਂ 9ਵੀਂ ਵਿੱਚ ਪੜ੍ਹਦੇ ਆਂਦੀ ਜਦੋਂ ਮੈਂ ਉਦੋਂ ਅਖਬਾਰ 'ਚ ਛਪੜਾ ਸ਼ੁਰੂ ਹੋ ਗਿਆ ਜਿਹੜੀ ਖਾਸ ਗੱਲ ਇਹ ਕਿੰਨੀ ਉਮਰ ਦੀ ਗੱਲ ਆ तकरीबन ਇਹ ਮੈਂ ਉਦੋਂ 9ਵੀਂ 'ਚ ਪੜ੍ਹਦਾ ਸੀਗਾ ਅੱਛਾ 9ਵੀਂ ਕਲਾਸ ਦੇ ਵਿੱਚ ਤਾਂ ਲੋਕਾਂ ਨੂੰ ਆਪਣਾ ਸਿਲੇਬਸ ਚੇਤੇ ਨਹੀਂ ਹੁੰਦਾ ਹਾਂਜੀ ਹਾਂਜੀ ਤੁਸੀਂ 9ਵੀਂ 'ਚ ਪੜ੍ਹਦਾ ਮੈਂ ਕਈ ਸਾਲ ਤਾਂ ਦੱਸਿਆ ਨਹੀਂ ਕਿ ਮੈਂ ਮੈਂ ਹੀ ਅਸ਼ੋਕ ਆਜੋ ਮਾੜਾ ਮਾੜਾ ਤੁਰਿਏ ਤੁਰ ਕੇ ਨਾਲੇ ਕੁਦਰਤ ਦਾ ਆਨੰਦ ਮਾਣਦੇ ਆਂ ਨੌਮੀ 'ਚ ਪੜ੍ਹਦੇ ਪੜ੍ਹਦੇ ਤੁਸੀਂ ਲੇਖ ਲਿਖਣੇ ਸ਼ੁਰੂ ਕਰ ਦਿੱਤੇ ਹੂੰ ਪੰਜਾਬ ਦੀਆਂ ਨਾਮੀ ਖ਼ਵਾਰਾਂ ਦੇ ਵਿੱਚ ਜਿਹੜਾ ਆ ਤੁਹਾਡੇ ਕਾਲਮ ਉਸ ਵੇਲੇ ਨੌਮੀ ਦੇ ਵਿੱਚ छਪਣੇ ਸ਼ੁਰੂ ਹੋ ਗਏ ਹੂੰ ਤੇ ਤੁਹਾਡੇ ਜਿਹੜੇ ਪਾਠਕ ਆ ਉਸ ਵੇਲੇ ਤਾਂ ਅਸ਼ੋਕ ਪੋਰੇ ਨੂੰ ਇੱਕ ਲੇਖਕ ਦੇ ਤੌਰ ਤੇ ਜਾਣਦੇ ਸੀ ਹੂੰ ਪਰ ਜਦੋਂ ਤੁਸੀਂ ਪੱਤਰਕਾਰੀ ਦੇ ਖੇਤਰ ਦੇ ਵਿੱਚ ਵੇਚਰਨਾ ਸ਼ੁਰੂ ਕੀਤਾ ਹੂੰ ਉਸ ਵੇਲੇ ਤੁਸੀਂ ਜਿਹੋ ਜਿਹੇ ਮਕਾਮ ਪੱਤਰਕਾਰੀ ਦੇ ਖੇਤਰ ਵਿੱਚ ਹਾਸਲ ਕੀਤੇ ਮੈਂ ਔਖਿਆਂ ਸਮਿਆਂ ਦੀ ਵੀ ਗੱਲ ਕਰਨੀ ਚਾਹੁੰਦਾ ਆ ਕਿ ਤੁਸੀਂ ਦੇਖੋ ਇੱਕ ਪੱਤਰਕਾਰੀ ਕਰਨੀ ਜਿਹੜੀ ਹੁੰਦੀ ਆ ਉਹ ਸਭ ਤੋਂ ਔਖਾ ਕੰਮ ਅੱਜ ਦੇ ਜ਼ਮਾਨੇ 'ਚ ਪੱਤਰਕਾਰੀ ਕਰਨਾ ਆ ਅੱਜ ਤਵਿਆਂ ਦੇ ਜ਼ਮਾਨੇ ਤੋਂ ਆਪਾਂ ਸੋਸ਼ਲ ਮੀਡੀਆ ਦੇ ਜ਼ਮਾਨੇ ਤੱਕ ਆ ਗਏ ਆ ਤੇ ਤੁਸੀਂ ਜਿਹੜਾ ਆ ਉਸ ਸਮੇਂ ਦੇ ਵਿੱਚ ਆਪਣੇ ਆਪ ਨੂੰ ਇਸ ਸਮੇਂ ਨਾਲ ਕਿਦਾਂ ਫਿੱਟ ਕੀਤਾ ਕਿ ਇਹ ਪੜ੍ਹਾਈ ਵੀ ਕੀਤੀ ਆ ਤੇ ਪੱਤਰਕਾਰੀ ਦੇ ਵਿੱਚ ਵੀ ਆਪਣਾ ਨਾਮ ਲਾ ਖਟਿਆ ਸਪਲੀਮੈਂਟ ਵੀ ਲੈਣੇ ਹੁੰਦੇ ਆ ਕਲਾਕਾਰਾਂ ਦੇ ਕੋਲੋਂ ਜਾਂ ਆਪਣਾ ਸਮਾਜ ਵਿੱਚ ਵਿਚਰਨਾ ਹੁੰਦਾ ਉਹ ਸਾਰੇ ਕੰਮ ਨੂੰ ਤੁਸੀਂ ਕਿੰਨਾ ਕੁ ਮੈਨੇਜ ਕੀਤਾ ਤੇ ਕਿੰਨੀਆਂ ਔਖਾਈਆਂ ਦਾ ਤੁਹਾਨੂੰ ਸਾਹਮਣਾ ਕਰਨਾ ਪਿਆ ਪਹਿਲਾਂ ਤੇ ਮੈਂ ਆਪਣਾ ਸਿਰ ਆਪ ਮੁੰਨਿਆ ਪਹਿਲੀ ਗੱਲ ਇਹ ਆ ਅੱਛਾ ਜੀ ਤੇ ਮੈਨੂੰ ਕੋਈ ਨਾ ਤਾਂ ਸਾਡੇ ਘਰ ਚੋਂ ਆਉਂਦਾ ਸੀ ਨਾ ਆਲੇ ਦੁਆਲੇ ਨਾ ਇਸ ਬੰਗਾ ਹਲਕੇ ਚ ਹਾਂ ਬਿਲਕੁਲ ਬਿਲਕੁਲ ਤੇ ਜਿਹੜਾ ਮੈਨੂੰ ਗਾਈਡ ਕਰ ਸਕਦਾ ਹੋਵੇ ਜੀ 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 ਤੇ ਫਿਰ ਮੈਂ ਕੀ ਸ਼ਗਾ ਕੇ ਆਪ ਹੀ ਕੋਸ਼ਿਸ਼ ਕਰਦਾ ਰਿਹਾ ਅਖਬਾਰਾਂ ਨੂੰ ਜਿੱਦਾਂ ਮੈਨੂੰ ਭੇਜਣਾ ਆਉਂਦਾ ਸੀ ਮੈਂ ਉਹਦਾ ਭੇਜ ਦਿੰਦਾ ਸੀਗਾ ਜੀ ਖਾਸ ਗੱਲ ਇਹ ਸੀ ਕਿ ਮੇਰਾ ਨਾ ਇੱਕ ਕਹਿੰਦੇ ਨੇ ਸਾਰਾ ਜਿਹੜੀ ਨਾ ਸੰਗੀਤ ਹੈ ਉਹ ਸਾਰਾ ਅਗ ਰਾਹੀ ਰੂਹ ਨੂੰ ਜਾਣ ਵਾਲੀ ਸਿੱਧੀ ਰਾਹ ਤਾ ਬਿਲਕੁਲ ਬਿਲਕੁਲ ਜੀ ਬਿਲਕੁਲ ਉਹ ਮੇਰੇ ਮਨ ਚ ਸਗਾ ਕਿ ਮੇਰਾ ਸੰਗੀਤ ਨਾਲ ਬੜਾ ਲਗਾਓ ਸੀਗਾ ਜੀ ਜੀ ਤੇ ਮੈਂ ਨਾ ਟਾੜੀਆਂ ਕਵੀਸ਼ਰਾਂ ਨੂੰ ਸੁਣਦਾ ਸੀ ਜਦੋਂ ਮੇਲਿਆਂ 'ਚ ਜਾਣਾ ਕਿਤੇ ਜੀ ਮੈਂ ਲੋਕੀ ਕੁਜਲੇ ਬੀ ਆਖਦਾ ਸੀ ਕੋਈ ਜਾਂਦਾ ਸੀ ਨਾ ਮੈਂ ਉੱਥੇ ਕਸੋਜਾਉਂਦੇ ਹੁੰਦੇ ਸੀ ਮੋਹਨ ਲਾਲ ਮੋਹਨ ਸਿੰਘ ਜੀ ਉਹਨਾਂ ਦੇ ਟਰੰਕ ਚ ਕਿਸੇ ਰੱਖੇ ਹੁੰਦੇ ਸੀਗੇ ਨਾ ਉਹ ਮੇਲੇ ਚ ਲਾਉਣੇ ਹੁੰਦੇ ਸੀ ਤੇ ਮੈਂ ਉਹ ਮੇਖਾ 10 ਪੈਸੇ ਤੋਂ ਸ਼ੁਰੂ ਹੁੰਦਾ ਸੀਗਾ 25 30 ਪੈਸੇ ਦਾ ਜਨਨੀ ਚੋਰ ਕੇਰ ਸਿੰਘ ਦੀ ਮੌਤ ਜਾਂ ਜ਼ਿੰਦਗੀ ਬਰਾਸ ਮੈਂ ਉਹ ਲਿਆ ਕੇ ਨਾ ਪੜਨਾ ਇੱਕ ਪੜਨ ਲੱ ਪਿਆ ਮੈਂ ਸਾਡੇ ਘਰ ਚ ਨਾਵਲ ਪਏ ਹੁੰਦੇ ਸੀਗੇ ਹਿੰਦੀ ਦੇ ਵੀ ਤੇ ਉਹ ਮੇਰਾ ਭਰਾ ਸੀ ਵੱਡਾ ਉਹ ਪੜ ਦਿੰਦਾ ਬਹੁਤ ਸ਼ੁਕੀਨ ਸੀਗਾ ਜੀ ਉਹ ਇੱਕ ਲਿਟਰਰੀ ਮਾਹੌਲ ਜਿਹਾ ਬਣ ਗਿਆ ਫਿਰ ਕੀ ਹੋਇਆ ਕਿ ਮੈਂ ਜਦੋਂ ਇੱਕ ਜਦੋਂ ਤੁਹਾਨੂੰ ਨਾ ਜਦੋਂ ਬ੍ਰੇਕ ਮਿਲ ਜਾਂਦੀ ਹੈ ਇੱਕ ਤਾਂ ਹੁੰਦਾ ਕਿ ਤੁਹਾਨੂੰ ਬ੍ਰੇਕ ਨਹੀਂ ਮਿਲੀ ਮੈਂ ਜਦੋਂ ਲਿਖਣਾ ਸ਼ੁਰੂ ਕੀਤਾ ਉਹ ਛਪਣਾ ਵੀ ਸ਼ੁਰੂ ਹੋ ਗਿਆ ਨਾਲੇ ਉਹ ਹਾਂ ਉਹਦੇ ਨਾਲ ਮੈਨੂੰ ਹੋਇਆ ਗਿਆ ਕਿਉਂਕਿ ਮੈਂ ਜਦੋਂ ਇੱਥੇ ਸਕੂਲ ਮਾਲਕੇ ਦਾ ਸਕੂਲ ਪੜਦਾ ਸੀਗਾ ਮੈਂ 2 ਸਾਲ ਤੱਕ ਕਿਸੇ ਨੂੰ ਦੱਸਿਆ ਹੀ ਨਹੀਂ ਕੀ ਆ ਬਾਤ ਹੈ ਕਿ ਮੈਂ ਉਹ ਬੰਦਾ ਕਿਉਂਕਿ ਜੇ ਉਦੋਂ ਉਹਨਾਂ ਨੂੰ ਪਤਾ ਲੱਗਦਾ ਤੇ ਪਹਿਲਾਂ ਤੇ ਮੇਰੇ ਮਾਮਾ ਇੱਕ ਸੀਗੇ ਉਹ ਵੱਡੇ ਅਫਸਰ ਸੀਗੇ ਮਾਫ ਕਰਨਾ ਪੌਰਾ ਸਾਹਿਬ ਤੁਹਾਡੇ ਤੁਹਾਡੇ ਬਾਰੇ ਤਾਂ ਲੋਕਾਂ ਨੂੰ ਇਹ ਵੀ ਨਹੀਂ ਪਤਾ ਕਿ ਪੌਰਾ ਮਾਸਟਰ ਰਿਹਾ ਜੀ ਲੋਕਾਂ ਨੇ ਉਹਨੇ ਹੈ ਮੇਰੀ ਮਾਂ ਨੂੰ ਕਹਿੰਦਾ ਮੇਰੀ ਬੀਬੀ ਨੂੰ ਕਹਿੰਦਾ ਇਹਨੇ ਨਹੀਂ ਪੜਨਾ ਇਹਦਾ ਕੰਮ ਖਰਾਬ ਹੈ ਉਹ ਫਿਰ ਮੈਂ ਹੀ ਘਰ ਚ ਰਹਿੰਦਾ ਸੀ ਪੜਨੇ ਤੋਂ ਫਿਰ ਉਹ ਮੈਂ ਥੋੜੀ ਜਿਹਾ ਇੱਧਰ ਜਿਹੜਾ ਤੁਸੀਂ ਕਹਿ ਬ ਕਿ ਇੱਕੋ ਵੇਲੇ ਕਿੰਨੇ ਕੰਮ ਕਰਦੇ ਮੈਨੂੰ ਇਹ ਵੀ ਸੱਚਾ ਜੇ ਮੈਂ ਨਾ ਪੜਿਆ ਇਹ ਕੰਮ ਵੀ ਨਹੀਂ ਚੱਲਣਾ ਕੰਮ ਵੀ ਨਹੀਂ ਚੱਲਣਾ ਪੜ੍ਹ ਲੈ esque ਤੁਹਾਨੂੰ ਰੋਜ਼ਗਾਰ ਮਿਲੇਗਾ ਤੁਸੀਂ ਚੰਗੇ ਚੱਲੋਗੇ ਤੇ ਤੁਹਾਨੂੰ ਰੌਣਕ ਮੇਲਾ ਜਿਹੜਾ ਰੌਣਕ ਮੇਲਾ ਜ਼ਿੰਦਗੀ ਦਾ ਤਾਂ ਹੀ ਆ ਜੇ ਤੁਹਾਡੇ ਕੋਲ ਆਰਥਿਕ ਸੋਰਸ ਹੈਗੀ ਹੁਸ਼ਿਆਰਪੁਰ ਦੇ ਵਿੱਚ ਇੱਕ ਬੜਾ ਫੇਮਸ ਮੇਲਾ ਜਿਹੜਾ ਉਹ ਲੱਗਦਾ ਰਿਹਾ ਆਪਣੇ ਪੰਜਾਬ ਦੇ ਮਸ਼ਹੂਰ ਢਾਡੀ ਸਰਦਾਰ ਅਮਰ ਸਿੰਘ ਸ਼ੌਂਕੀ ਜੀ ਦੇ ਨਾਂ ਤੇ ਜਿਹਨੂੰ ਆਪਾਂ ਸ਼ੌਂਕੀ ਮੇਲਾ ਮਾਲਪੁਰ ਦੇ ਨਾਂ ਦੇ ਤੌਰ ਤੇ ਜਾਣਦੇ ਆ ਤੁਹਾਡੇ ਬਾਰੇ ਉਸ ਵੇਲੇ ਇੱਕ ਗੱਲ ਸਪੈਸ਼ਲ ਪ੍ਰਚਲਿਤ ਹੁੰਦੀ ਸੀ ਕਿ ਪੋਰੇ ਦੇ ਇੱਕ ਫੋਨ ਦੇ ਉੱਪਰ ਜਿਹੜਾ ਆ ਉਹ ਡੀਸੀ ਸਾਰੇ ਜ਼ਿਲ੍ਹੇ ਦੇ ਵਿੱਚ ਛੁੱਟੀ ਐਨਾਉਂਸ ਕਰ ਦਿੰਦਾ ਤੇ ਉਸ ਮੇਲੇ ਦੀਆਂ ਕੁਝ ਖੱਟੀਆਂ ਮਿੱਠੀਆਂ ਜੱਤਾਂ ਜੇ ਤੁਸੀਂ ਸਾਡੇ ਦਰਸ਼ਕਾਂ ਦੇ ਨਾਲ ਸਾਂਝੀਆਂ ਕਰੋ ਦੇਖੋ ਇੰਨਾ ਜਿਹੜਾ ਮੈਂ ਤੁਹਾਨੂੰ ਕਹਿੰਦਾ ਪਹਿਲਾਂ ਤਾਂ ਅਸੀਂ ਮੇਲਾ ਬੰਗੀ ਸ਼ੁਰੂ ਕਰਨਾ ਚਾਹੁੰਦੇ ਜੀ ਤੇ ਢਾਡੀ ਦیدار ਸਿੰਘ ਰਿਟਾਇੰਡ ਆ ਕਿਉਂਕਿ ਮੈਂ ਮੈਨੂੰ ਜੋ ਸਵਾਲ ਕਰਦਾ ਭਈ ਪੂਣ ਸਿੰਘ ਦੇ ਨਾਮ ਤੇ ਮੇਲਾ ਲੱਗਦਾ ਤੁਸੀਂ ਆਪਣੇ ਹਲਕੇ 'ਚ ਕੋਈ ਇਦਾਂ ਦਾ ਮੇਲਾ ਸ਼ੁਰੂ ਕਰੋ। ਅੱਛਾ ਜੀ। ਮੈਂ ਕਿਉਂ ਇੱਥੇ ਮੇਰਾ ਕੋਈ ਗਰਾਊਂਡ ਨਹੀਂ ਬਣ ਸਕੀ। ਜੀ। ਮੈਂ ਇਹਨਾਂ ਦੇ ਜਿਹੜੇ ਢਾਣੇ ਵਾਲੇ ਦਦਾਰ ਸਿੰਘ ਹੋਣਾ ਤੇ ਪੁੱਤਰ ਸੀਗੇ ਉਹਨਾਂ ਨਾਲ ਵੀ ਗੱਲ ਕੀਤੀ। ਗੁੱਡ ਰਿਸਪੌਂਸ ਜਿਆ ਨਹੀਂ ਆਇਆ। ਇਹ ਮਾਲ ਚ ਮਾਲਪੁਰ ਦੀ ਸੈਤ ਸਭਾ ਨਾਲ ਜੁੜਿਆ ਰਹਿੰਦਾ ਸੀਗਾ ਬਲਵਿੰਦਰ ਮਾਨ ਹੋਣਾ ਨੇ। ਉੱਥੇ ਉਹ ਮਿਲ ਗਿਆ ਪਲੇਟਫਾਰਮ ਤੇ ਫਿਰ ਅਸੀਂ ਅਮਰ ਸਿੰਘ ਸ਼ੌਂਕੀ ਬਾਰੇ ਮੈਂ ਅਕਸਰ ਲਿਖਦਾ ਸੀਗਾ। ਜੀ। ਉਹਦੀ ਵਰਸੀ ਤੇ ਵੀ ਜਨਮ ਦਿਨ ਤੇ ਵੀ ਉਹ ਬੜਾ ਸ਼ੌਂਕੀ ਦੇ ਬਹੁਤ سارے ਗੀਤ ਮੈਨੂੰ ਯਾਦ ਆ ਕਰਨਲ ਸਿੰਘ ਆਮ ਤੌਰ ਤੇ ਉਸ ਮੇਲੇ ਦੇ ਨਾਲ ਜਿੱਥੇ ਸ਼ੌਂਕੀ ਜੀ ਦਾ ਨਾਮ ਜੁੜਿਆ ਆ ਉਹਦੇ ਨਾਲ ਅਸ਼ੋਕਪੁਰੇ ਦਾ ਨਾਮ ਵੀ ਜੁੜਿਆ ਆ ਕਿ ਪੌਰਾ ਹੀ ਜਿਹੜਾ ਆ ਉਹ ਸ਼ੌਂਕੀ ਆ ਤੇ ਸ਼ੌਂਕੀ ਜਿਹੜਾ ਆ ਉਹ ਪੌਰਾ ਆ ਇਹ ਗੱਲ ਆ ਪਰ ਕਈ ਵਾਰੀ ਪਤਾ ਨਹੀਂ ਲੱਗਦਾ ਹੁੰਦਾ ਪੈਰ ਤਬਲੇ ਦੀ ਧਾਲ ਨਾ ਉੱਠ ਦੇ ਤਬਰਾ ਪੈਰਾਂ ਦੀ ਧਾਲ ਨਾ ਬਣਦਾ ਕੀ ਬਾਤ ਆ ਉਹ ਇਦਾਂ ਨਹੀਂ ਪਤਾ ਲੱਗਦਾ ਪਰ ਇਦਾਂ ਹੈਗਾ ਵੀ ਉਹ ਜਿਹੜਾ ਸ਼ੌਂਕੀ ਮੇਲਾ ਇਦਾਂ ਸ਼ੁਰੂਆਤ ਹੋ ਗਿਆ ਪਰ ਜਿਹੜਾ ਮੇਰੇ ਗਾਇਕਾਂ ਨਾਲ ਗੁੱਡ ਰਿਲੇਸ਼ਨ ਸੀ ਸਬੰਧ ਸੀਗੇ ਤੇ ਇੱਕ ਅਮਰਪਾਲ ਜਿਹੜੀ ਸਭ ਤੋਂ ਵੱਡੀ ਇਸ ਮੇਲੇ ਦਾ ਇਤਿਹਾਸ ਚ ਰਿਕਾਰਡ ਹੈ ਪੈਸੀ ਸ਼ੌਂਕੀ ਮੇਲੇ ਦੇ ਵਿੱਚ ਕਲਾਕਾਰ ਤਾਂ ਪੈਦਾ ਕੀਤੇ ਭਜਨਾਵਲੀ ਸਾਡੇ ਉਹ ਮਿਲਿਆ ਹਰਪੰਦਰ ਮਾਨ ਨੂੰ ਇੱਕ ਵਾਰੀ ਵੱਡੀ ਚੜ੍ਹਾਈ ਮਿਲੀ ਹੰਸਰਾਜ ਨੂੰ ਕਮਲਜੀਤ ਨੀਲੋਂ ਦੇ ਮਾਨੋਬੀ ਲਈ ਇੱਥੋਂ ਚੱਲੀ ਹੈ ਨਾ ਮੈਂ ਕਈ ਵਾਰੀ ਜਦੋਂ ਫੋਟੋਆਂ ਦੇਖਦਾ ਉਹ ਪੁਰਾਣੀਆਂ ਸ਼ੌਂਕੀ ਮੇਲੇ ਨਾਲ ਸੰਬੰਧਤ ਜਿਹੜੀਆਂ ਤੁਸੀਂ ਵੀ ਕਈ ਵਾਰੀ ਆਪਣੇ ਸੋਸ਼ਲ ਮੀਡੀਆ ਪਲੇਟਫਾਰਮ ਦੇ ਉੱਪਰ ਸਾਂਝੀ ਕਰਦੇ ਆ ਬਹੁਤ ਸਾਰੇ ਕਲਾਕਾਰ ਆ ਜਿਹੜੀ ਅੱਜ ਤਾਂ ਬਹੁਤ ਨਾਮੀ ਵਿਸ਼ੇਸ਼ ਪ੍ਰਸਿੱਧ ਉਹ ਕਲਾਕਾਰ ਬਣ ਚੁੱਕੇ ਆ ਤੇ ਪਰ ਉਸ ਵੇਲੇ ਵਾਰੀ ਦੀ ਉਡੀਕ ਵਿੱਚ ਕਰਦੇ ਦੇਖੇ ਗਿਆ ਕਿ ਸਾਨੂੰ ਕਿਤੇ ਸ਼ੌਂਕੀ ਮੇਲੇ ਤੇ ਗਾਣ ਦਾ ਲੋਕਾ ਮਿਲ ਜੇ ਤੇ ਹਾਂ ਮਤਲਬ ਉੱਥੋਂ ਕਿਉਂਕਿ ਲੱਖ ਲੱਖ ਬੰਦਾ ਹੁੰਦਾ ਸੀਗਾ ਤੇ ਜਿਹੜਾ ਬੰਦਾ ਇੱਕ ਵਾਰੀ ਗ੍ਰੇਟ ਹੋ ਗਿਆ ਉਦੋਂ ਕੋ ਸੋਸ਼ਲ ਮੀਡੀਆ ਜਾਂ ਹੋਰ ਵੀ ਈ ਨਾ ਸੀਗਾ ਜਦੋਂ ਪਹਿਲਾਂ ਮੇਲਾ ਸ਼ੁਰੂ ਕੀਤਾ ਸੁੰਦਰਕੌਰ ਨੇ ਆਉਣਾ ਸੀਗਾ ਸੁੰਦਰਕੌਰ ਕੋ ਮੈਂ ਜਾਂਦਾ ਰਹਿੰਦਾ ਸੀ ਦਿੱਲੀ ਰਵੇਰਾ ਬਿਲਡਿੰਗ ਰੰਦੇ ਸੀਗੇ ਇੱਥੋਂ ਦੇ ਜਿਹੜੇ ਲੋਕਲ ਸੀਗੇ ਉਹ ਕਹਿੰਦੇ ਇਹਨੇ 22 23 ਸਾਲ ਦਾ ਮੁੰਡਾ ਸੁੰਦਰਕੌਰ ਕਿੱਥੋਂ ਲਿਆਊਗਾ ਅੱਛਾ ਜੀ ਜਦੋਂ ਸੁੰਦਰਕੌਰ ਆ ਗਈ ਫਿਰ ਪਤਾ ਲੱਗਿਆ ਫਿਰ ਸੁੰਦਰਕੌਰ ਕੱਲੀ ਨਹੀਂ ਆਈ ਸਦੂ ਉਸ ਕੇ ਅੰਦਰ ਮਹਮਾਸ੍ਰੀ ਖੁਣੀ ਬੜੇ ਕਲਾਕਾਰ ਆਏ ਤੇ ਉਹ ਪਹਿਲਾ ਮੇਲਾ ਜਿਹੜਾ ਹੈਗਾ ਸੀਗਾ ਉਹ ਇੰਨਾ ਸਫਲ ਰਿਹਾ ਸੁਪਰ ਸੁਪਰ ਹਿੱਟ ਮੇਲਾ ਅੱਜ ਵੀ ਜਿਹੜਾ ਉਹ ਨਾਮੀ ਮੇਲਿਆਂ ਦੇ ਵਿੱਚ ਹਾਂ ਮਤਲਬ ਪੰਜਾਬ ਸਰਕਾਰ ਦੇ ਨਾ ਕਲਚਰਲ ਕੈਲੰਡਰ ਚ ਉਹਨੂੰ ਸ਼ਾਮਿਲ ਕੀਤਾ ਗਿਆ। ਕੀ ਬਾਤ ਹੈ। ਇਹ ਜਿਹੜਾ ਲੈਗੋ ਜਿਲ੍ਹੇ ਵਿੱਚ ਇੱਕ ਮੇਲੇ ਕਰਕੇ ਛੁੱਟੀ ਹੋਣੀ ਉਹ ਬਹੁਤ ਵੱਡੀ ਗੱਲ ਹੈ। ਹਾਂਜੀ ਉਹ ਉਦੋਂ ਮਤਲਬ ਇਹ ਖਾਸ ਗੱਲ ਸੀ ਕਿ ਮੇਲਾ ਸੀਗਾ ਰੁਕੀ ਆਪਣੇ ਨਾਲਦਵਾਲੇ ਦੇ ਜਿਹੜੇ ਬਾਹਰੋਂ ਆਉਂਦੇ ਹੁੰਦੇ ਸੀ ਉਹ ਜਨਵਰੀ ਚ ਆਉਂਦੇ ਸੀ ਵੀ ਨਾਲ ਸ਼ੌਕੀ ਮੇਲਾ ਦੇਖਾਂਗੇ। ਤੇ ਆਪਣੇ ਲੋਕਾਂ ਨੇ ਆਪਣਾ ਸਕੇਡਿਊਲ ਜਿਹੜਾ ਆ ਤੁਹਾਡੇ ਮੇਲੇ ਦੇ ਸਾਮਨਾ ਕਰ ਲਿਆ ਸੀ ਹਾਂ ਜੀ ਮਾਲਪੁਰ ਦਾਲੇਦਾਲ ਦੇ ਪਿੰਡਾਂ ਦੇ ਹਰੇਕ ਘਰ ਚ ਚਾਰ ਪੰਜ ਪਰੌਣੇ ਆਏ ਹੁੰਦੇ ਸੀ ਵੀ ਮੇਲਾ ਕਿਹੜਾ ਸੀ ਸੋ ਉਸ ਮੇਲੇ ਦਾ ਇੱਕ ਆਪਣਾ ਹੈਗਾ ਰੰਗ ਰਿਆ ਤੇ ਉਹ ਚਲੋ ਮੇਲਾ ਨਹੀਂ ਵੀ ਲੱਗਦਾ ਵੈ ਛੱਡ ਗਿਆ ਨਹੀਂ ਚਲੋ ਉਹ ਤਾਂ ਇੱਕ ਜ਼ਿੰਦਗੀ ਦਾ ਰੰਗ ਉਹ ਮੇਲੇ ਦਾ بڑا ਇਤਿਹਾਸ ਹੈ ਉਹ ਰਹੂਗਾ ਉਹ ਹਮੇਸ਼ਾ ਹੀ ਰਹਿਣਾ ਆ ਜਦੋਂ ਆਪਾਂ ਪੰਜਾਬੀ ਗਾਇਕੀ ਦੀ ਗੱਲ ਕਰਦੇ ਆਂ ਤੇ ਤੁਹਾਡੀ ਜਿਹੜੀ ਜੋਟੀ ਆ ਉਹ ਆਮ ਤੌਰ ਤੇ ਮੰਨੀ ਗਈ ਆ ਕਿ ਸਰਦੂਲ ਸਕੰਦਰ ਕੁਲਦੀਪ ਮਾਨਕ ਹੋਣੀ ਸੁਰਿੰਦਰ ਚੰਦ ਦੇ ਹੋਣੀ ਜਿਹਨੂੰ ਆਪਾਂ ਲਗੋਟੇ ਯਾਰ ਕਹ ਲਈਏ ਤੇ ਕਈ ਵਾਰੀ ਆਪਾਂ ਗੱਲਾਂ 'ਚ ਸੁਣਦੇ ਰਹੇ ਆ ਕਿ ਪੌਰਾ ਜਿਹੜਾ ਆ ਉਹ ਕੁਲਦੀਪ ਮਾਨਕ ਤੇ ਸਰਦੂਲ ਸਕੰਦਰ ਨੂੰ ਪਿੰਡ ਨੌਰੇ ਤੋਂ ਬਿਠਾ ਕੇ ਆਪਣੇ ਪਿੰਡ ਪੌਰੇ ਤੱਕ ਲੈ ਕੇ ਸਾਈਕਲ ਤੇ ਲੈ ਕੇ ਆਂਦਾ ਰਿਹਾ ਕਿ ਆ ਪੌਰਾ ਸਾਹਿਬੀ ਗੱਲਾਂ ਜਿਹੜੀਆਂ ਕਹ ਲਈ ਆ ਕਿ ਕਿਉਂਕਿ ਸਾਡੇ ਪਿੰਡ ਨੂੰ ਉਹਨਾਂ ਸਰਦੂਲ ਹੋਣੀ ਕਿਉਂਕਿ ਸਰਦੂਲ ਦਾ ਤੇ ਸਾਡਾ ਨਾ ਬਹੁਤ ਸਾਰੇ ਗਾਇਕਾਂ ਦਾ ਇਕੱਠਾ ਸੰਗਰਸ਼ ਹੈ ਜੀ ਅਸੀਂ ਆਪਣੇ ਖੇਤ ਤੋਂ ਸ਼ੁਰੂਆਤੀ ਦੌੜ ਅਸੀਂ ਇਕੱਠੇ ਸੀ ਪੇਕਰ ਜਾਈ ਖਿੱਚ ਖਿੱਚ ਕੇ ਲੈਣੀ ਉੱਥੇ ਵੱਢ ਜਾਣਾ ਹਨਾ ਉਹ ਉਹ ਇਦਾਂ ਦੇ ਮਾਹੌਲ ਸੀ ਕਿ ਕੁਲਦੀ ਮਾਨਕ ਜਦੋਂ ਹਿੱਟ ਸੀਗਾ ਜਦੋਂ ਸਾਡੀ ਦੋਸਤੀ ਹੋਈ ਸੋ ਇਦਾਂ ਕਿ ਸਾਡੇ ਪਿੰਡ ਨੂੰ ਤਾਂ ਕੁਝ ਸਾਧਨ ਨਹੀਂ ਸੀ ਜਾਣਦਾ ਨੌਰੇ ਤੋਂ ਤੁਰ ਕੇ ਜਾਣਾ ਜਾਂ ਹੋਰ ਤਾਂ ਮੈਂ ਬਹੁਤ ਸਾਰੇ ਕਲਾਕਾਰਾਂ ਦਾ ਹੁਣ ਨਾਂ ਨਹੀਂ ਲੈਣਾ ਚਾਹੀਦਾ ਜੇ ਲੈਣਾ ਚਾਹੁੰਦਾ ਨਹੀਂ ਹੈਗਾ ਕਿਉਂਕਿ ਕਈ ਵਾਰੀ ਹੋਰ ਤਰ੍ਹਾਂ ਲੱਗੇਗਾ ਪਰ ਜਿਹੜੇ ਨੌਰੇ ਯਾਨੀ ਕਿ ਉਸ ਨਾਲ ਇੰਨਾ ਮੁਹੱਬਤਾਂ ਦੇ ਰੂਹ ਵਿੱਚ ਭਿੱਜੀ ਹੋਈ ਜਿਸ ਜਿਸ ਗੱਲ ਤੋਂ ਮੈਂ ਖੁਸ਼ ਆ ਨਾ ਪੀ ਪੰਜਾਬੀ ਗਾਇਕੀ ਚ 25 ਕ ਸਾਲ ਜੀ ਇਦਾਂ ਰਹੀ ਆ ਵੀ ਕਹਿੰਦੇ ਸੀ ਵੀ ਜੇ ਅਸ਼ੋਕਪੁਰਾ ਲਿਖ ਦਵੇ ਨਾ ਬੰਦੇ ਦੀ ਗੱਲ ਵੱਡ ਜਾਣੀ ਉਹ ਮੈਂ ਦੇਖਦਾ ਰਿਹਾ ਜੀ ਕਿ ਅੱਜ ਦੇਖੋ ਜਿਹੜੀ ਗੱਲ ਆਪਾਂ ਪਹਿਲਾਂ ਵੀ ਕਰਕੇ ਹਟਿਆ ਕਿ ਉਸ ਵੇਲੇ ਤੁਹਾਡੀ ਕਲਮ ਦੇ ਨਾਲ ਆਪਣਾ ਲੇਖ ਲਿਖਾਣ ਲਈ ਜਿਹੜੇ ਆ ਉਹ ਗਾਇਕ ਮੈਨੂੰ ਲੱਗਦਾ ਤੁਹਾਡੇ ਆਮ ਸੰਪਰਕ ਵਿੱਚ ਰਹਿੰਦੇ ਹੋਣੇ ਆ ਕਿ ਕਿਤੇ ਅਖਬਾਰ ਦੇ ਵਿੱਚ ਸਾਡੇ ਬਾਰੇ ਜਿਹੜਾ ਅਸ਼ੋਕਪੁਰਾ ਜ਼ਰੂਰ ਲਿਖ ਦਵੇ ਇਹ ਤੁਹਾਡੀ ਕਲਾ ਆ ਇਹ ਤਾਂ ਵੀ ਸਾਡੇ ਰੂਟ ਤੋਂ ਜੇ ਕੋਈ ਕਲਾਕਾਰ ਲੰਘਦਾ ਸੀ ਉਹਨੂੰ ਵੀ ਘਰ ਹੋ ਕੇ ਜਾਣਾ ਹੁੰਦਾ ਸੀ ਜੀ ਸਾਡੇ ਰੂਟ ਤੋਂ ਜੇ ਦੂਰਦਰਸ਼ਨ ਦੀ ਟੀਮ ਲੰਗੀ ਉਹਨੇ ਵੀ ਉੱਥੇ ਰੁਕ ਜਾਣਾ ਹੁੰਦਾ ਸੀ ਕਿਉਂਕਿ ਮੈਂ ਜਿੰਨਾ ਅਖਬਾਰ ਲਈ ਕੰਮ ਕੀਤਾ ਉਹਨਾਂ ਰੇਡੀਓ ਲਈ ਵੀ ਕੀਤਾ ਉਹਨਾਂ ਦੂਰਦਰਸ਼ਨ ਲਈ ਵੀ ਕੀਤਾ ਜੀ ਮੈਂ ਇੱਕੋ ਵੇਲੇ ਕਈ ਪ੍ਰਾਂਟ ਖੋਲ ਕੇ ਰੱਖਿਆ ਵੀ ਟੀਚਰ ਵੀ ਲੱਗਾ ਸੀ ਅਖਬਾਰ 'ਚ ਵੀ ਲਿਖਦਾ ਸੀ ਹਾਂ ਕਿ ਮੈਂ ਕੌਮੀ ਇਕਤਾ ਮੈਗਜ਼ੀਨ 'ਚ ਨਾ ਇੱਕ ਦਿੱਲੀ ਤੋਂ ਸ਼ਬਦਾਚਾਰ ਜਿੰਦਰ ਸਿੰਘ ਹੋਣਾ ਦਾ ਜਿਹਨੇ ਸਭ ਤੋਂ ਮੈਨੂੰ ਪਹਿਲਾਂ ਪਤਾ ਲੱਗਾ ਵੀ ਪੈਸੇ ਵੀ ਦਿੰਦੇ ਆ ਅੱਛਾ ਜੀ ਤੇ ਉਹ ਉਹਦੇ ਚ ਗੁਰਦੇਵ ਸਿੰਘ ਮਾਨ ਹੁੜੀ ਲਿਖਦੇ ਹੁੰਦੇ ਸੀ ਗੁੰਡਾ ਖੋਲ ਬਸੰਤਰੀਆ। ਕੀ ਬਾਤ ਆ ਜੀ। ਤੇ ਮੈਂ ਸਭਿਆਚਾਰ ਮੈਂ ਸਦਾ ਉਹਨੇ ਹਾਸ ਬੈਂਕ ਲਿਖਦੇ ਸੀ। ਅੱਛਾ ਜੀ ਹਾਸ ਬੈਂਕ। ਗੁਰਦੇਵ ਸਿੰਘ ਮਾਨ ਜਨ ਨਾਲ ਉੜਾੜੀ ਆ ਇੱਕ ਚਲੀਏ ਸਕੂਲੇ ਇੱਕ ਵਾਰਾ ਬਹੁਤ ਗੁਰਦੇਵ ਸਿੰਘ ਮਾਨ ਤਾਂ ਬਹੁਤ ਵੱਡਾ ਨਾਗਰਿਕਕਾਰੀ ਸੀ। ਅੱਛਾ ਜੀ। ਤੇ ਸਰਵਪੰਤ ਸਿੰਘ ਹੁਣੇ ਖੇਡਾਂ ਬਾਰੇ ਲਿਖਦੇ ਸੀਗੇ। ਮੈਂ ਸਭਿਆਚਾਰ ਬਾਰੇ ਇੱਕ ਲਿਖਣ ਲੱਪਿਆ ਹਣਾ ਜੀ ਜੀ ਤੇ ਮੈਂ ਉਸ ਦਫਤਰ ਚ ਨਹੀਂ ਕਈ ਵਾਰੀ ਗਿਆ ਕਈ ਵਾਰੀ ਮੈਂ ਕਿਲਾਰਾਪੁਰ ਦੀ ਖੇਡਾਂ ਚ ਕਿਸੇ ਨੂੰ ਮਿਲਦਾ ਸੀ ਮੈਂ ਕਿਹਾ ਜੇ ਲੋਕੋ ਨੇ ਪਤਾ ਲੱਗੇ ਇਹ ਛਲਾਰੂ ਜਹਾ ਮੁੰਡਾ ਲਿਖਦਾ ਹਣਾ ਮੈਂ ਕਿਹਾ ਮੇਰਾ ਇਮਪ੍ਰੈਸ਼ਨ ਨਹੀਂ ਦੇਣਾ ਉਹ ਇਸ ਕਰਕੇ 8-10 ਸਾਲ ਪਰਦੇ ਦੇ ਜੀ ਲੰਘਿਆ ਬਈ ਕਿਹੜਾ ਮੁੰਡਾ ਇੱਕ ਵਾਰੀ ਮੈਨੂੰ ਜਸਵੰਤ ਦੀਦ ਤੇ ਦੂਰਦਰਸ਼ਨ ਤੇ ਰਿਹਾ ਬੜਾ ਉਹਨਾਂ ਨੂੰ ਪੁਰਸਕਾਰ ਮਿਲਿਆ ਜੀ ਉਹ ਮੈਨੂੰ ਕਹਿੰਦਾ ਸਾਨੂੰ ਤਾਂ ਕੋਈ ਹੋਰ ਹੀ ਅਸ਼ੋਕਪੁਰਾ ਮਿਲਦਾ ਰਿਹਾ ਸੋ ਇੰਨਾ ਹੈਗਾ ਭੀ ਜਿੰਦਗੀ ਦੇ ਪਰਦੇ ਆ ਇੱਕ ਜਿਹੜੀ ਹਾਂ ਮੈਂ ਸਮਝਦਾ ਲਗਨ ਤੇ ਮਿਹਨਤ ਜੀ ਜ਼ਰੂਰੀ ਨਹੀਂ ਹੈ ਕੋ ਸਾਡੇ ਵਾਲੇ ਖ ਲਗਨ ਤੇ ਮਿਹਨਤ ਕਿਸੇ ਵੀ ਖੇਤਰ ਚ ਹੋਵੇ ਜੀ ਉਹ ਤੁਹਾਨੂੰ ਕਾਮਯਾਬੀ ਲੈ ਕੇ ਦਿੰਦੀ ਆ ਮੈਂ 4 ਵਜੇ ਤੋਂ ਉੱਠ ਕੇ ਹੁਣ ਵੀ ਮੈਂ 4 ਵਜੇ ਉੱਠਦਾ ਜੀ ਮੈਂ ਮੈਨੂੰ ਜਦੋਂ ਜਾਗ ਆ ਜਵੇ ਜੀ ਮਤਲਬ ਪਹਿਲੇ ਪੈਰ ਦੂਜੇ ਪੈਰ ਫੇਰ ਮੈਂ ਸੌਂਦਾ ਨਹੀਂ ਉਹ ਮੈਂ ਉਹੀ ਸੋਚਦਾ ਹੁੰਦਾ ਕਿਉਂਕਿ ਜਿੰਨਾ ਕੰਮ ਹੁਣ ਵੀ ਮੈਂ ਤੁਹਾਡੇ ਸਾਹਮਣੇ ਸਵੇਰ ਦਾ ਤੁਰਿਆ ਫਿਰਦਾ ਹਾਂ ਫਿਰ ਮੈਂ ਸ਼ਾਮ ਨੂੰ ਜਿਹੜੀ ਮੇਰੀ ਡਿਊਟੀ ਆ ਉਹ ਮੈਂ ਕੰਮ ਜ਼ਰੂਰ ਕਰਦਾ ਮੇਰੇ ਮਨ ਚ ਜਿਹੜਾ ਨਾ ਇੱਕ ਸਵਾਲ ਬਹੁਤ ਲੰਬੇ ਸਮੇਂ ਤੋਂ ਚੱਲਦਾ ਰਿਹਾ ਕਿ ਪੌੜਾ ਲਿਖਦਾ ਕਿਹੜੇ ਵੇਲੇ ਆ ਜੀ ਸਵੇਰੇ ਹੀ ਜਦੋਂ ਜਦੋਂ ਦੁਨੀਆ ਸੁੱਤੀ ਪਈ ਆ ਦਿਨੋਂ ਤਾਂ ਨਹੀਂ ਕਦੇ ਲਿਖਿਆ ਮਤਲਬ ਉਹੀ ਜਦੋਂ ਲੋਕੀ ਰਾਤ ਨੂੰ ਸੁੱਤੇ ਪਏ ਆ ਜੀ ਤੇ ਤੜਕੀ ਉੱਠ ਕੇ ਪੌਰਾ ਆਪਣੀ ਕਲਮ ਦੇ ਨਾਲ ਜਿਹੜਾ ਉਹ ਆ ਜਦੋਂ ਲੋਕੀ ਬੁਰਸ਼-ਵਰਸ਼ ਕਰਦੇ ਹੁੰਦੇ ਉਹ ਤੱਕ ਮੈਂ ਲੇਣ ਲੰਦਾ ਜਾਂ ਦਾਤਨ ਕਰਦੇ ਹਨ ਉਹ ਤੱਕ ਮੈਂ ਆਪਣਾ ਕੰਮ ਨਿਬੜਦਾ ਮੈਂ ਕਾਫੀ ਇੱਕ ਜਿਹੜੀ ਜਿਹੜੀ ਮੈਂ ਸਮਝਦਾ ਫਿਰ ਜਿਹੜੀ ਵਾਕਿਆ ਨੂੰ ਵੀ ਸਿੱਖਣੀ ਚਾਹੀਦੀ ਆ ਜੀ ਮੈਂ ਨਾ ਬਹੁਤ ਲੇਖ ਲਿਖੇ ਮੈਂ ਕਰੋੜਾਂ ਦੀ ਗਿਣਤੀ ਸ਼ਬਦ ਲਿਖਿਆ ਜੀ ਮੈਂ ਰੈਪਿਡੇਸ਼ਨ ਨਹੀਂ ਕੀਤਾ ਕਤਬਾਂ ਬਹੁਤ ਲਿਖੀਆਂ ਤੁਸੀਂ ਕਤਬਾਂ ਬਹੁਤ ਲਿਖੀਆਂ ਮਤਲਬ ਜਦੋਂ ਉਹਨਾਂ ਤੁਹਾਨੂੰ ਜਦੋਂ ਉਹਨਾਂ ਇਹ ਕਹਿਣ ਨਾ ਪਵੇ ਇਹ ਤਾਂ ਹੁਣ ਸਰ ਗਿਆ ਸਮਝ ਲਓ ਫਿਰ ਤੁਹਾਡਾ ਸਰ ਗਿਆ ਹੁੰਦਾ ਮੈਨੂੰ ਹੋਰ ਦਾ ਕੁਝ ਕਹਿ ਦੂਗੇ ਪੇ ਇਹ ਬੰਦਾ ਉਹ ਸਿਆਣਾ ਹੋ ਗਿਆ ਜੀ ਇਦਾਂ ਨਹੀਂ ਕੋਈ ਕਹਿ ਸਕਦਾ ਕਿ ਇਸ ਬੰਦੇ ਨੇ ਇਹਦੇ ਕੋਲ ਸ਼ਬਦ ਮੁੱਕ ਗਏ ਮੈਂ ਜੋ ਕੁਝ ਵੀ ਲਿਖਾਂ ਚਾਹੇ ਪੋਇਟਰੀ ਲਿਖਾਂ ਚਾਹੇ ਲੇਖ ਨਹੀਂ ਸ਼ਬਦ ਨਹੀਂ ਮੁੱਕ ਸਕਦੇ ਸ਼ਬਦ ਜਿਹੜੇ ਹਨ ਤੁਸੀਂ ਪੌਰਾ ਸਾਹਿਬ ਸਟੱਡੀ ਬੋਰ ਰੱਖਦੇ ਬਿਲਕੁਲ ਤੁਸੀਂ ਸਾਹਿਤ ਦੀ ਮੈਂ ਹੈਰਾਨ ਹੁੰਨਾ ਕਿ ਕਿੰਨੀਆਂ ਵਿਧਾਵਾਂ ਦੇ ਉੱਪਰ ਜਿਹੜਾ ਆਪਣਾ ਹੱਥ ਅਜਮਾਇਆ ਤੁਸੀਂ ਲਿਖਿਆ ਵੀ ਤੁਸੀਂ ਜਿਹੜੇ ਆ ਉਹ ਨਾਵਲ ਵੀ ਲਿਖਦੇ ਆ ਤੁਸੀਂ ਗੀਤਕਾਰੀ ਦੇ ਖੇਤਰ ਦੇ ਵਿੱਚ ਵੀ ਆਪਣਾ ਹੱਥ ਅਜਮਾਇਆ ਮੈਨੂੰ ਯਾਦ ਆ ਕਿ ਤੁਹਾਡੇ ਕਈ ਗੀਤ ਜਿਹੜੇ ਆ ਉਹ ਪੰਜਾਬੀ ਵਿੱਚ ਬਹੁਤ ਸੁਪਰ ਡੂਪਰ ਹਿੱਟ ਹੋਏ ਆ ਜੀ ਗੱਲ ਇਦਾਂ ਹਰਪਾਲ ਭਈ ਇਹ ਇਹ ਉਹਨਾਂ ਗੋਡ ਗਿਫਟਡ ਕਹਿ ਸਕਦੇ ਆ ਮੈਂ ਇਹ ਨਹੀਂ ਕਹਿ ਸਕਦਾ ਕਿ ਮੈਂ ਲਿਖਦਾ ਹਣਾ ਜੀ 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 ਮੈਂ ਮੈਂ ਕਹਾਣੀਆਂ ਲਿਖੀਆਂ ਜੀ ਮੈਂ ਏਡੀ ਛੋਟੀ ਉਮਰ ਚ ਕਹਾਣੀਆਂ ਲਿਖੀਆਂ ਜਿਹੜੀਆਂ ਪੰਜਾਬੀ ਡਰੋਨ ਤੇ ਜਗਮਣੀ ਛਪੀਆਂ ਮੈਨੂੰ ਇਦਾਂ ਹੁੰਦਾ ਸੀਗਾ ਵੀ ਇਹ ਏਡੀ ਵੱਡੀ ਅਖਬਾਰ ਚ ਕਹਾਣੀ ਛਪਣੀ ਬਹੁਤ ਮਿਹਨਤ ਲਾਉਂਦੀ ਸੀ ਸ਼ਾਬ ਇਸ ਕਰਕੇ ਜਾਂਦੀ ਸੀ ਕਿ ਸ਼ਬਦਾਂ ਦਾ ਹੇਰ ਫੇਰ ਮੈਨੂੰ ਆਉਂਦਾ ਸੀਗਾ ਤੁਸੀਂ ਦੇਖੋ ਹੁਣ ਐਸ ਵੇਲੇ ਅਮਰੀਕਾ ਵੱਸਦੇ ਆ ਜੀ ਅਮਰੀਕਾ ਦੇ ਵਿੱਚ ਤੁਸੀਂ ਕੈਲੀਫੋਰਨੀਆ ਤੋਂ ਅੱਜ ਵੀ ਪੱਤਰਕਾਰੀ ਦੇ ਖੇਤਰ ਵਿੱਚ ਪੰਜਾਬ ਦਾ ਨਾਮ ਜਿਹੜਾ ਰੌਸ਼ਨ ਕਰਨ ਲੱਗੇ ਹੋ ਆ ਤੁਸੀਂ ਜਿੱਥੇ ਭਾਰਤ ਦੀਆਂ ਸ਼ਕਤੀਆਂ ਬਾਰੇ ਲਿਖਦੇ ਆ ਭਾਰਤ ਦੇ ਰਾਜਨੀਤਿਕ ਲੀਡਰਾਂ ਬਾਰੇ ਲਿਖਦੇ ਆ ਤੁਸੀਂ ਅਮਰੀਕਾ ਚ ਜਾ ਕੇ ਅਮਰੀਕਾ ਦੇ ਰਾਸ਼ਟਰਪਤੀਆਂ ਬਾਰੇ ਲਿਖ ਕੇ ਇੱਕ ਵੱਖਰੀ ਪੇਰਤ ਪਾਤੀ ਤੇ ਤੁਹਾਨੂੰ ਜਿਹੜਾ ਵਾਈਟ ਹਾਊਸ ਤੋਂ ਸੱਦੇ ਜਾਂਦੇ ਆ ਕਿ ਲੇਖੋ ਗੱਲ ਇਹ ਆ ਫਿਰ ਬੰਦਾ ਜਿੱਥੇ ਵੀ ਜਾਂਦਾ ਨਾ ਜੀ ਜਿਸ ਜਿੱਥੋਂ ਦਾ ਪੌਣ ਪਾਣੀ ਚ ਸਾਹ ਲੈਂਦਾ ਜਿੱਥੋਂ ਦਾ ਖਾਂਦਾ ਉੱਥੇ ਬਾਰੇ ਵੀ ਕਰਨਾ ਚਾਹੀਦਾ ਅਮਰੀਕਾ ਦੁਨੀਆ ਦੀ ਮਹਾਸ਼ਕਤੀ ਹੈ ਜੀ ਤੇ ਮੈਨੂੰ ਵੀ ਲੱਗਾ ਕਿ ਕੰਮ ਕਿਸੇ ਰੇ ਨਹੀਂ ਕੀਤਾ ਫਿਰ ਰਾਸ਼ਟਰਪਤੀਆਂ ਬਾਰੇ ਲਿਖਣਾ ਚਾਹੀਦਾ ਮੈਂ ਜਿਹੜੇ ਜੂਐਨਓ ਚ ਜਨੇ ਕਾਫੀ ਜਿਹੜੇ ਐਂਟੋਨੀਓ ਗੋਟਰਸ ਤੱਕ ਹੋਣ ਜਿਹੜੇ ਜੂਐਨਓ ਦੇ ਸੈਕਟਰੀ ਜਨਰਲ ਨੇ ਉਨਾ ਤੱਕ ਮੈਂ ਸਾਰਿਆਂ ਬਾਰੇ ਲਿਖਦਾ ਮੈਂ ਇੱਕ ਕਿਤਾਬ ਲਿਖਤੀ ਸੰਯੁਕਤ ਰਾਸ਼ਟਰ ਬਿਸ਼ਪ ਪੰਚਾਇਤ ਤੇ ਸੰਯੁਕਤ ਰਾਸ਼ਟਰ ਦੇ ਜਨਰਲ ਸਕੱਤਰ ਹੈ ਨਾ ਕਿ ਐਕਚੁਅਲੀ ਜੁਨੋ ਕੀ ਆ ਉਹ ਜਦੋਂ ਤੁਸੀਂ ਵਿਚ ਵੜਦੇ ਹੋ ਜੇ ਜੇ ਤੁਸੀਂ ਲਗਨ ਲੱਖਦੇ ਹੋ ਤੁਹਾਡੇ ਲਈ ਰਾਹ ਆਪਣੇ ਆਪ ਬਣਦੇ ਜਾਂਦੇ ਤੁਹਾਨੂੰ ਸਪੈਸ਼ਲੀ ਧਿਆਨ ਕਰਨੇ ਪੈਂਦੇ ਇੱਕ ਜਿਹੜਾ ਹੁਣ ਮੇਰਾ 45 ਸਾਲਾਂ ਦਾ ਤਜਰਬਾ ਆ ਉਹ ਤਜਰਬਾ ਵੀ ਤੁਹਾਨੂੰ ਰਿਟਰਨ ਦੇਣਾ ਪੈਂਦਾ ਹਾਂ ਰਿਟਰਨ ਦੇਣਾ ਪੈਂਦਾ ਸੋ ਇਸ ਕਰਕੇ ਮੇਰੇ ਲਈ ਕੰਮ ਕਈ ਸੁਖਾਲੇ ਹੋ ਗਏ ਕਿਸੇ ਬੰਦੇ ਦੇ ਪੰਜਾਬੀ ਗਾਇਕੀ ਜਿਹੜੀ ਆ ਉਹ ਅਸ਼ੋਕ ਭਰੇ ਤੋਂ ਬਿਨਾ ਚੱਲਦੀ ਨਹੀਂ ਸੀ ਕਿਤੇ ਅੱਜ ਦੇ ਸਮੇਂ 'ਚ ਕੋਈ ਦਰਦ ਤਾਂ ਨਹੀਂ ਹੈਗਾ ਕਿ ਨਵੇਂ ਮੁੰਡੇ ਇਹ ਇਹ ਬੈ ਨਹੀਂ ਨਹੀਂ ਇਦਾਂ ਦੀ ਜਨਰੇਸ਼ਨ ਗੈਪ ਆ ਜਾਣਾ ਹੁੰਦਾ ਇਹ ਨਹੀਂ ਮੈਂ ਕਹਿੰਦਾ ਮੇਰੇ ਬਿਨਾ ਨਹੀਂ ਚੱਲਦੀ ਸੀ ਇਹ ਤਾਂ ਸਿਗਾ ਜਿਹੜੀ ਮੈਂ ਪਹਿਲਾਂ ਕਹੀ ਆ ਕਿ ਸਾਡੀ ਸਾਂਝ ਬੜੀ ਸੀ ਅੱਜ ਵੀ ਪਛਾਣ ਜਿਹੜੀ ਬਣ ਚੁੱਕੀ ਆ ਉਹ ਸਤਕਾਰ ਜਿਹੜਾ ਅੱਜ ਵੀ ਤੁਹਾਡਾ ਨਹੀਂ ਜਿਹੜਾ ਹਲੇ ਵੀ ਜੇ ਕੋਈ ਨਵੇਂ ਵੀ ਮੁੰਡੇ ਆ ਜਿਹੜੇ ਬੱਦੇ ਹੋਣ ਇਹ ਸਾਰੇ ਕਦਰ ਕਰਦੇ ਆ ਹਾਂ ਦੇਖਦੇ ਆ ਤੁਹਾਨੂੰ ਸਾਰੇ ਮੇਰੀ ਮੇਰੀ ਤੋਂ ਉਮਰ ਜਿਹੜਾ ਗੈਪ ਹੈ ਨਾ ਜੀ ਉਹਦੇ ਨਾਲ ਤੁਹਾਨੂੰ ਝੂਰਨਾ ਨਹੀਂ ਚਾਹੀਦਾ ਨਾਲੇ ਇਹਦਾ ਜਿਹੜਾ ਤੁਸੀਂ ਵਕਤ ਹੰਡਾ ਲਿਆ ਹਾਂਜੀ ਯਾਰ ਹੰਡਾ ਲਿਆ ਨਵੇਂ ਆ ਨਹੀਂ ਵੀ ਹਟਾਉਣਾ ਹੁਣ ਤੁਸੀਂ ਇਥੋਂ ਦਾ ਸਾਰੇ ਮੈਂ ਨਹੀਂ ਨਾਲੇ ਨਾ ਸਾਰਾ ਕੋਈ ਬੰਦ ਕਰਨਾ ਚਾਹੁੰਦਾ ਨਵਾਂ 9 ਦਿਨ ਤੇ ਪੁਰਾਣਾ 100 ਦਿਨ ਹੀ ਰਹਿੰਦਾ ਹੁੰਦਾ ਪੌਰਵ ਸਾਹਿਬ ਕੋਈ ਗੱਲ ਨਹੀਂ ਇਹ ਨਹੀਂ ਗੱਲ ਹੈ ਤੇ ਤੁਹਾਡੇ ਵੀ ਇ tanto ਪੇ ਯਤਨ ਕਰ ਰਹੇ ਆ ਦਿਨਾਂ ਵੀ ਹੁੰਦਾ ਤੇ ਦੇਖੋ ਤੁਸੀਂ ਇੱਕ ਉਸ ਸ਼੍ਰੇਣੀ ਵਿੱਚ ਆਨੇ ਆ ਜਿਨ੍ਹਾਂ ਨੇ 40 45 ਸਾਲ ਤੋਂ ਸਾਹਿਤ ਦੇ ਖੇਤਰ ਵਿੱਚ ਆਪਣਾ ਹੱਥ ਜਮਾ ਰਹੇ ਆ ਪੌਰਵ ਬੰਦਾ ਜੋ 60 ਸਾਲ ਦੀ 55 ਸਾਲ ਦੀ ਵਿੱਚ ਰਿਟਾਇਰ ਹੁੰਦਾ ਨਾ ਉਹ ਕਹਣਾ ਯਾਰ ਹੁਣ ਭਾਵ ਕਾਲੇ ਹੁਣ ਤੁਹਾਡੇ ਰਿਟਾਇਰ ਹੋ ਗਏ ਨਹੀਂ ਨਹੀਂ ਅਸੀਂ ਅਸੀਂ ਉਹ ਸਰਕਾਰੀ ਨੌਕਰੀ ਚ ਤੁਸੀਂ ਰਿਟਾਇਰ ਹੋ ਗਏ ਲੇਕ ਨਹੀਂ ਬੰਦੇ ਨੂੰ ਰਿਟਾਇਰ ਹੋਇਆ ਨਹੀਂ ਨਹੀਂ ਕਿਈ ਪੈਣੀ ਸਾਢੇ ਆਰ ਕੇ ਵੀ ਬਹੁਤ ਲਈ ਯਾਰ ਲਿਖ ਲਿਆ 56 ਪਰੇ ਹਨਾ ਮੈਂ ਇਦਾਂ ਸੋਚਦਾ ਵੀ ਯਾਰ ਕਦੀ ਸਾਢੀ ਵੀ ਗੱਲ ਬਣੂਗੀ ਪਰ ਯਾਰ ਹਲੇ ਗੱਲ ਹੀ ਨਹੀਂ ਬਣੀ ਜਾਨੀ ਇਹ ਵੀ ਕਿਤਾਬ ਹੁਣ ਆਊਗੀ ਗੱਲ ਬਣੂ ਕੇ ਨਾ ਆਹ ਗੱਲ ਬਣੀ ਕੇ ਆਹ ਮੇ ਇੱਕ ਪੋਇਟਰੀ ਦੀ ਪੋਇਟਰੀ ਦੀ ਕਿਤਾਬ ਆਈ ਆ ਗੱਲ ਬਣੀ ਕੇ ਲਈ ਜਦੋਂ ਆਪਾਂ ਦੁਕਾਨਾਂ ਜੋੜੀਆਂ ਦੀ ਗੱਲ ਕਰਦੇ ਆ ਜੀ ਮਹਮਦ ਸਦੀਕ ਹੋਏ ਰੰਜੀਤ ਕੌਰ ਜੀ ਹੋ ਗਏ ਸਰਦੂਰ ਸਕੰਦਰ ਹੋ ਗਏ ਅਮਰ ਨੂਰੀ ਜੀ ਹੋ ਗਏ ਕੀ ਅੱਜ ਦੀਆਂ ਜਿਹੜੀਆਂ ਦੁਕਾਨਾਂ ਜੋੜੀਆਂ ਆ ਤੇ ਪੁਰਾਣੀਆਂ ਦੁਕਾਨਾਂ ਜੋੜੀਆਂ ਦੇ ਵਿੱਚ ਤੁਸੀਂ ਕੀ ਅੰਤਰ ਦੇਖਦੇ ਆ ਕੀ ਡਿਫਰੈਂਸ ਦੇਖਦੇ ਆ ਉਹ ਜਿਹੜਾ ਸਮੇਂ ਦੇ ਨਾਲ ਨਾ ਬਹੁਤ ਕੁਝ ਬਦਲ ਜਾਣਾ ਹੁੰਦਾ ਜੀ ਜਿਹੜੇ ਸਾਡੇ ਰਿਸ਼ਤੇ ਨਾਤੇ ਸੀਗੇ ਨਾ ਜੇਠ ਪਰਜਾਈ ਦਾ ਕੁਛੜਾ ਜੇਠ ਹੁੰਦਾ ਸੀ ਜੀ ਜਾਂ ਸਾਲੀ ਦੇ ਉਹ ਸਾਰਾ ਨਚੋਲ ਮੋਲ ਚੱਲਦਾ ਹੁੰਦਾ ਸੀਗਾ ਬਿਆਹ ਸ਼ਾਦੀਆਂ ਚ ਜਿਹੜੇ ਸ਼ੰਦ ਸੁਣਾਉਣੇ ਇਹ ਉਹ ਬੋਲੀਆਂ ਸੁਣਾਉਣੀਆਂ ਉਹ ਸਾਡੇ ਇੱਕ ਕਲਚਰ ਸੀ ਮੇਲ ਫੀਮੇਲ ਦਾ ਜਿਤੇ ਚੋ ਦੁਕਾਨੇ ਕੀਤਾ ਏ دیرਪਾ ਪੰਜਾਬੀ ਦੀ دیر ਪਰਚਾਈ ਦੀ ਨੋਕ ਚੋਕ ਹੁੰਦੇ ਸੀ ਹੁਣ ਇਹ ਰਿਸ਼ਤੇ ਜਿਹੜੇ ਨੇ ਇਹਨਾਂ ਨੂੰ ਇਹ ਕਹਿੰਦੇ ਖਾ ਲੇ ਵਕਤ ਨੇ ਖਾ ਲੇ ਜਦੋਂ ਉਹ ਰਿਸ਼ਤੇ ਖਾ ਲੇ ਪਹਿਲਾਂ ਉਹਨਾਂ ਤੇ ਗੀਤ ਸੀਗੇ ਜੀ ਹੁਣ ਗੀਤ ਜਿਹੜੇ ਹੁਣ ਤਾਂ ਫੇਸਬੁੱਕ ਤੇ ਵੀ ਕੀਤੇ ਲਿਖੇ ਜਾਣ ਲੱਗ ਪਏ ਹੋਰ ਜਰ ਉਹ ਜਿਹੜੇ ਹੁਣ ਉਹ ਰੰਗ ਦੀ ਦੁਕਾਨੇ ਵਾਲੇ ਹੈਗੇ ਆ ਜੀ ਹੱਲੇ ਦੁਗਾਣੇ ਬਹੁਤ ਚੱਲਦੇ ਆ ਪਰ ਵਕਤ ਦੇ ਜਦੋਂ ਮੈਂ ਪਹਿਲਾਂ ਕਿਹਾ ਪੇ ਸਮੇ ਦੇ ਹਿਸਾਬ ਨਾਲ ਖਰਚੀ ਬਦਲਣ ਜੋਗਾ ਬਦਲਣ ਜੂਗਾ ਤੁਹਾਨੂੰ ਪਾਣਾ ਮੰਨਣਾ ਵੀ ਚਾਹੀਦਾ ਵੀ ਇਦਾਂ ਬਦਲੇਗੀ ਜੇ ਖੂਦੀਆਂ ਟੰਡਾਂ ਹੜ 45 ਗੱਦੀਆਂ ਮੁੰਨੇ ਇਹਨਾਂ ਨੂੰ ਅਸੀਂ ਸਮਝਦੇ ਰਿਹਾ ਪਈ ਸਾਡਾ ਚੱਪਿਆ ਚਾਰਾ ਇਹ ਹੁਣ ਇਹ ਮਿਊਜ਼ੀਅਮ ਦਾ ਹਿੱਸਾ ਬਣ ਗਏ ਮਿਊਜ਼ੀਅਮ ਦਾ ਹਿੱਸਾ ਬਣ ਗਏ ਆਰਾ ਸਾਹਿਬ ਇੱਕ ਤੁਹਾਡੇ ਵਿਆਹ ਬਾਰੇ ਬੜੀ ਪੰਜਾਬ ਦੇ ਲੋਕਾਂ ਵਿੱਚ ਹਮੇਸ਼ਾ ਚਰਚਾ ਹੁੰਦੀ ਰਹੀ ਕਿ ਆਮ ਤੌਰ ਤੇ ਤਾਂ ਪੁਰਾਣੇ ਜਿਆਦਾ ਹੁੰਦੇ ਆ ਤੋੜੇ ਵਿਆਹ ਦੇ ਵਿੱਚ ਕਹਿੰਦੇ ਪਰੌਣਿਆਂ ਨਾਲੋਂ ਗਾਇਕ ਜ਼ਿਆਦਾ ਸੀਗੇ ਗੀਤਕਾਰ ਜ਼ਿਆਦਾ ਸੀ ਤੇ ਉਹ ਫੋਟੋਆਂ ਦੇ ਵਿੱਚ ਸਾਰੇ ਗਾਇਕ ਜਾਂ ਗੀਤਕਾਰ ਹੀ ਨਜ਼ਰ ਆਉਂਦੇ ਆ। ਉਹ ਕਹਿੰਦੇ ਸੀ ਕਿ ਖਬਰ ਲੱਗੀ ਸੀ ਅਜੀਤ ਸਿੰਘ ਦੇ ਵਿਆਹ ਪਰੇ ਦਾ ਬਰਾਤ ਕਲਾਕਾਰਾਂ ਦੀ ਹਨਾ। ਉਹ ਹਾਈ ਸਾਰੇ ਕਲਾਕਾਰ ਸਿੱਧਾ ਸੀਗੇ ਪੇ ਅਸੀਂ ਨਿੱਜੀ ਤੌਰ ਤੇ ਮਿਲਦੇ ਸੀ। ਜੀ ਹਰੇਕ ਨੂੰ ਇਹ ਸੀਗਾ ਕਿ ਸ਼ੋਕ ਦਾ ਵਿਆਹ ਆ ਕਿਉਂਕਿ ਮੈਂ ਵਿਆਹ ਤੋਂ 10 ਸਾਲ ਪਹਿਲੇ ਬਹੁਤ ਚਰਚਿਤ ਹੋ ਗਿਆ ਸੀ। ਕਿਆ ਬਾਤ ਹੈ ਤੇ ਇਹ ਇਸ ਇਧਰ ਲਿਟਰੇਰੀ ਫੀਲਡ ਚ ਪੱਤਰਕਾਰੀ ਚ ਕਾ ਲੋ ਮਿਊਜ਼ਿਕ ਇੰਡਸਟਰੀ ਚ ਨਾ ਉਹ ਜਿਹੜਾ ਸੀਗਾ ਵੀ ਉਦੋਂ ਜਦੋਂ ਮੈਂ ਚਰਚਿਤ ਹੋ ਗਿਆ ਹਰੇਕ ਬੰਦਾ ਮੈਨੂੰ ਪਿਆਰ ਕਰਦਾ ਸੀ ਹਰੇਕ ਬੰਦੇ ਨੇ ਇਹ ਵੀ ਸੀਗਾ ਵੀ ਯਾਰ ਸਾਡੇ ਬਾਰੇ ਲਿਖ ਦੂ ਗੱਲ ਬਣ ਜਾਊਗੀ ਉਹ ਇਸ ਕਰਕੇ ਉਹ ਆਉਣਾ ਜਾਣਾ ਜਿਆਦਾ ਸੀਗਾ ਵੀ ਸਾਰੇ ਨੇ ਆਉਣਾ ਸੀਗਾ ਮੇਰੇ ਜਿਵੇਂ ਮੇਲੇ ਦੀ ਗੱਲ ਵੀ ਜੁੜਵੀਂ ਰੱਖਦਾ ਮੇਲੇ 'ਚ ਪਹਿਲਾਂ ਇਹ ਸੀਗਾ ਵੀ ਯਾਰ ਇਹ ਬੰਦਾ ਕਹਿੰਦਾ ਇੰਨੇ ਕਲਾਕਾਰ ਕਿਦਾਜੂਗੇ ਕਲਾਕਾਰ ਤਾਂ ਇਹਨੇ ਪੈਸੇ ਲੈਂਦੇ ਕਿੱਥੋਂ ਪੈਸੇ ਲਿਆ ਹੋਗਾ ਜੀ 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 ਜਦੋਂ ਮੈਂ ਜਿੰਨੇ 8-9 ਸਾਲ ਬਿੱਲ ਲਾਇਆ ਰਿਕਾਰਡ ਹੈ ਪਏ ਅਸੀਂ ਕਿਸੇ ਵੀ ਬੰਦੇ ਨੂੰ ਅਸੀਂ ਸਨਮਾਨ ਰਾਸ਼ੀ ਜਿਹੜੀ ਦਿੰਦੇ ਸੀ ਜ਼ੁਲਿੰਦਰ ਕੌਰ ਨੂੰ 1500 ਦਿੱਤਾ ਬਾਕੀ 5100 ਤੋਂ ਵੱਧ ਤਾਂ ਹੀ ਰਕਮ ਨਹੀਂ ਦਿੱਤੀ ਕਿ ਦਲੇਰਮੰਦੀ ਹੁਣੇ ਵੀ ਆਏ ਥੋੜੇ ਦਲੇਰਮੰਦੀ ਆਇਆ 2 ਸਾਲ ਉਹਨੂੰ ਟਾਈਮ ਹੀ ਨਹੀਂ ਦਿੱਤਾ ਉਹ ਇਦਾਂ ਲੱਗਦਾ ਰਿਹਾ ਪਏ ਇਹ ਇਹ ਕਿਦੇਦਰ ਕਰਕੇ ਮੇਲਾ ਨਾ ਖੜ ਜਵੇ ਇਹ ਸ਼ੌਂਕੀ ਮੇਲੇ ਦੀ ਚੜਾਈ ਦੀ ਗੱਲ ਆ ਤੇ ਜੇ ਦੋ ਬੰਦੇ ਨੂੰ ਸੁਣਨ ਨੂੰ ਅੱਜ ਬੇਸ਼ੱਕ ਤਰਸਦਾ ਉਹ ਸ਼ੌਂਕੀ ਮੇਲੇ ਜੇ ਟਾਈਮ ਨਹੀਂ ਮਿਲਿਆ ਰਾਗੀ ਮਿੱਤਰ ਨੇ ਸਰਦਾਰ ਅਰਦਾਸ ਸਿੰਘ ਨੂੰ ਹਸ਼ਾਰਪੁਰ ਅੱਛਾ ਜੀ ਤੇ ਉਹਨਾਂ ਰਾਹੀਂ ਮੈਨੂੰ ਸੁਨੇਹਾ ਮਿਲਿਆ ਕਹਿੰਦੇ ਉਹ ਦਲੇਰ ਬੰਦੇ ਮਿਲਿਆ ਸੀ ਤੇ ਹੁਣ ਤਾਂ ਮੇਰਾ ਤਾਰਾ ਰਾਰਾ ਨਾ ਚੱਲ ਗਿਆ ਹਾਂ ਕਿ ਹੁਣ ਤਾਂ ਮੈਨੂੰ ਸੱਦ ਲਓ ਨਹੀਂ ਹੁਣ ਮੈਨੂੰ ਮਿਲੋ ਫਿਰ ਮੈਂ ਨਾ ਉਹਨੂੰ ਜਨਕਪੁਰੀ ਰਹਿੰਦੇ ਸੀ ਮੈਂ ਉੱਥੇ ਮਿਲ ਕੇ ਅਸੀਂ ਰਾਤ ਨੂੰ ਇਕੱਠਿਆਂ ਨੇ ਖਾਣਾ ਖਾਦਾ ਉਹਨੂੰ ਮੈਂ ਉਦੋਂ ਇੰਟਰੋਡਿਊਸ ਕਰਾਇਆ ਇਹ ਅਮੀਕਾ ਮਿਕਾ ਜਿਹੜਾ ਹੁਣ ਬਾਲੀਵੁੱਡ 'ਚ ਬਹੁਤ ਵੱਡੀ ਨਾਂ ਹੈ ਇਹ ਨੇ ਇੰਟਰੋਡਿਊਸ ਕਰਾਇਆ ਕਿ ਇਹ ਅਮੀਕਾ ਪੇ ਮੈਂ ਗਿਟਾਰ ਵਜਾਉਂਦਾ ਪੇ ਪਰਫਾਰਮਰ ਹੈ ਵੀ ਤਕੜਾ ਬਾਅਦ 10 ਸਾਲ ਬਾਅਦ ਅਮੀਕਾ ਗਵਿਆ ਬਣਿਆ ਸੋ ਅਸੀਂ ਇਕੱਠਿਆਂ ਨੇ ਕਿਤੇ ਖਾਣਾ ਖਾਦਾ ਉਹ ਦਿਨ ਮਤਲਬ ਇਦਾਂ ਦੀ ਸਾਂਝ ਰਹੀ ਆ ਜਿਹੜਾ ਸੁਖਵਿੰਦਰ ਬਬਲੂ ਜੀ ਛੀਆਂ ਛੀਆਂ ਵਾਲੇ ਛੀਆਂ ਛੀਆਂ ਵਾਲੇ ਦੇਖ ਲਾ ਉਹ ਸਭ ਤੋਂ ਪਹਿਲਾ ਆਰਟੀਕਲ ਮੈਂ ਲਿਖਿਆ ਉਹਨਾਂ ਬਾਰੇ ਹੋਰ ਸਭ ਤੋਂ ਪਹਿਲਾ ਮੈਨੂੰ ਮਿਲਿਆ ਉਹ ਇਦਾਂ ਤਾਂ ਨਹੀਂ ਹੁੰਦਾ ਕਿ ਬੰਬਈ ਜਾ ਕੇ ਬੰਦੇ ਬਦਲ ਜਾਂਦੇ ਆ ਪੌੜਾ ਨਹੀਂ ਨਹੀਂ ਬੰਬਈ ਜਾ ਕੇ ਨਹੀਂ ਬੰਬਈ ਜਾ ਕੇ ਦੀ ਗੱਲ ਰਹਿਣਾ ਦਿਲਜੀਤ 7-8 ਸਾਲ ਪਹਿਲਾਂ ਅਮਰੀਕਾ ਹੈ ਜੀ ਜੀ ਪ੍ਰੈਸ ਕਾਨਫਰੰਸ ਹੋ ਰਹੀ ਸੀ ਮੈਂ ਥੋੜਾ ਜਿਹਾ ਨਾ ਥੋੜਾ ਪਿੱਛੇ ਪਿੱਛੇ ਰਹਿਣਾ ਜਿਆਦਾ ਨਹੀਂ ਮੋੜੇ ਹੈ ਨਾ ਜੀ ਜੀ ਉਹ ਕਿਸੇ ਨੇ ਦੱਸਿਆ ਵੀ ਸ਼ੋਕਪੁਰਾ ਉਹ ਬੰਨ ਉੱਠ ਕੇ ਬਾਅਦ ਫੜ ਕੇ ਲੈ ਗਿਆ ਮੋੜੇ अच्छा जी हालांकि ਮਦਲੀ ਦਿਲਜੀਤ ਕਿਹੜਾ ਮੈਂ ਉਹਦੇ ਬਾਰੇ ਕੋ ਬਹੁਤਾ ਨਹੀਂ ਕੀਤਾ ਜੀ ਪਰ ਕਿਉਂਕਿ ਨਵੀਂ ਪੀੜ੍ਹੀ ਚ ਵੀ ਰਿਸਪੈਕਟ ਹੈਗੀ ਆ ਇਵੇਂ ਜਿਹੜਾ ਹੁਣ ਵੀ ਕਿਸੇ ਤੁਸੀਂ ਨਵੇਂ ਕਲਾਕਾਰ ਨੂੰ ਕਹ ਦੋ ਉਹ ਜਾਣਦੇ ਤਾਂ ਹੈਗੀ ਆ ਇੰਨਾਕ ਤਾਂ ਹੁੰਦਾ ਕਈਆਂ ਨੇ ਪੇਰੈਂਟਸ ਨੇ ਦੱਸਿਆ ਹੈ ਕਈ ਗਾਇਕਾਂ ਦੇ ਪੁੱਤਰ ਨੇ ਵੀ ਕੋਈ ਬੰਦਾ ਕੰਮ ਕਰਦਾ ਸੀ ਜਿਹਨੇ ਗਾਇਕੀ ਨੂੰ ਨਵੀਂ ਜ਼ਿੰਦਗੀ ਆਨ ਦਿੱਤੀ ਆ ਜੀ ਤੁਸੀਂ ਤੁਹਾਡੇ ਬਾਰੇ ਇੱਕ ਗੱਲ ਇਹ ਵੀ ਆਮ ਤੌਰ ਤੇ ਮਸ਼ਹੂਰ ਆ ਕਿ ਇਹ ਪੋਰਾ ਨਿਮਰਤਾ ਦੇ ਵਿੱਚ ਹਮੇਸ਼ਾ ਰਹਿੰਦਾ ਜਦੋਂ ਵੀ ਅਸੀਂ ਵੀ ਆਮ ਤੌਰ ਤੇ ਦੇਖਿਆ ਕਿ ਚਾਹੇ ਕੋਈ ਵੀ ਤੁਹਾਡੇ ਨਾਲ ਗੁੱਸੇ 'ਚ ਬੋਲਦਾ ਹੋਵੇ ਤੁਸੀਂ ਹਮੇਸ਼ਾ ਉਹਦੇ ਨਾਲ ਮਠਾਸ ਤੇ ਨਿਮਰਤਾ ਦੇ ਨਾਲ ਹੀ ਗੱਲ ਹੀ ਤੁਹਾਨੂੰ ਗੁੱਸਾ ਨਹੀਂ ਕਦੀ ਆਇਆ ਇਹ ਗਾਇਕਾ ਨੇ ਦੱਸੀ ਗੱਲ ਜੀ ਗੱਲ ਹੀ ਆ ਵੀ ਕਹਿੰਦੀ ਆ ਵੀ ਜਿੱਦ ਨਾਲ ਮਸਲੇ ਵਿਗੜ ਜਾਂਦੇ ਨੇ ਜੀ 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 ਰਾਜਮੰਦੀ ਕਰ ਲਓ ਨਿਬੜ ਜਾਂਦੇ ਨੇ ਉਹ ਬਾਲਗੀਆਂ ਟੈਨਸ਼ਨਾਂ ਜਿਹੜੀਆਂ ਤਾਂ ਕ੍ਰੀਏਟ ਹੋ ਜਾਂਦੀਆਂ ਵੀ ਜੇ ਅਗਲਾ ਗੁੱਸੇ 'ਚ ਆਇਆ ਮੈਂ ਇਸ ਗੱਲ ਦੀ ਕਿ ਜਿਹੜਾ ਬੰਦਾ ਕੋਈ ਵਾਰੀ ਮੇਰੇ ਤੇ ਵੀ ਖਫਾਈ ਸਖੋਈ ਜਾਂਦੇ ਹੁਣੇ ਕਈ ਜਿਹੜਾ ਬੰਦਾ ਖਫਾ ਹੋ ਕੇ ਮੇਰੇ ਤੋਂ ਆਉ ਉਹ ਜਦੋਂ ਵਾਪਸੀ ਤੇ ਜਾਊਗਾ ਉਹ ਖਫਾ ਨਹੀਂ ਹੋਊਗਾ ਉਹ ਖੁਸ਼ ਹੋ ਕੇ ਜਾਊਗਾ ਦੇਖੋ ਉਹ ਤਿੰਨ ਸ਼ਬਦ ਜਿਹੜੇ ਆ ਨਾ ਉਹ ਆਮ ਤੌਰ ਤੇ ਪ੍ਰਚਲਿਤ ਹੈ ਇੱਕ ਰਫਤਾਰ ਇੱਕ ਗੁਫਤਾਰ ਤੇ ਇੱਕ ਦਸਤਾਰ ਹਮ ਰਫਤਾਰ ਜਿਹੜੀ ਆ ਉਹ ਤੁਸੀਂ ਘੋੜੇ ਵਾਲੀ ਚਾਲ ਵੀ ਚੱਲ ਲੈਨੇ ਆ ਤੇ ਤੁਸੀਂ ਹੌਲੀ ਚਾਲ ਵੀ ਚੱਲ ਲੈਨੇ ਆ ਤੇ ਤੁਸੀਂ ਇੱਕ ਜ਼ਿੰਦਗੀ ਦੇ ਵਹਿਣ ਵਿੱਚ ਵਗਦੇ ਜਾ ਰਹੇ ਹੋ ਜਦੋਂ ਗੁਫਤਾਰ ਦੀ ਗੱਲ ਕਰਦੇ ਆ ਤੁਸੀਂ ਆਪਣੇ ਮਿੱਠੇ ਸ਼ਬਦਾਂ ਦੇ ਨਾਲ ਸਮੁੱਚੀ ਦੁਨੀਆ ਦਾ ਮਨ ਮੋਲ ਲੈਨੇ ਆ ਅੱਜ ਪੋਹਰੇ ਦੇ ਵਿੱਚ ਇਹ ਕਿਹੋ ਜਿਹੇ ਬਦਲਾਅ ਆਇਆ ਉਹ ਤਾਂ ਬਖਸ਼ਿਆ ਹੋਇਆ ਜਿਹੜਾ ਤਾਜ ਆ ਉਹ ਦਸਤਾਰ ਸਜਾਣੀ ਸ਼ੁਰੂ ਕਰ ਲਈ ਆ ਦੇਖੋ ਗੱਲ ਯਾਰ ਤੇ ਉਹ ਵੀ ਪੇਚਾਂ ਵਾਲੀ ਨਹੀਂ ਦੇਖੋ ਕੱਲੀਆ ਮੇਰਾ ਬਹੁਤ ਚਿਰ ਮੈਂ ਪਹਿਲਾਂ ਵੀ ਮੰਦਾਨਾ ਨੇ ਜਦੋਂ ਕਾਲਜ ਪੜ੍ਹਦਾ ਸੀ ਜੀ ਹੁਣ ਮੈਂ ਪਾਕਿਸਤਾਨ ਗਿਆ ਇਹਨੂੰ ਬੜਾ ਦਸਤਾਰ ਨੂੰ ਮੁਹੱਬਤ ਮਿਲੀ ਅੱਛਾ ਜੀ ਤੇ ਮੈਨੂੰ ਇਦਾਂ ਲੱਗਾ ਕਿ ਮੈਨੂੰ ਇਹ ਕੰਮ ਕਰਨਾ ਚਾਹੀਦਾ ਜੀ ਕਿਉਂਕਿ ਦਸਤਾਰ ਸਜਾਉਣ ਨਾਲ ਬਹੁਤ ਸਾਰੀਆਂ ਹੋਰ ਜ਼ਿੰਮੇਵਾਰੀਆਂ ਵੀ ਮਿਲ ਜਾਂਦੀਆਂ ਨੇ ਜੀ ਬਿਲਕੁਲ ਕਿ ਜ਼ਿੰਮੇਵਾਰੀ ਦਾ ਹਿਸਾਬ ਹੈ ਤੁਸੀ ਹੋਰ ਰਿਸਪੋਨਸੀਬਲ ਬਣ ਜਾਂਦੇ ਹੋ ਜੀ ਇੱਕ ਜਿਹੜੀ ਹੋਰ ਮੈਂ ਗੱਲ ਕਹੂੰਗਾ ਕਿ ਮੈਂ ਤੁਹਾਡੇ ਨਾਲ ਗੱਲ ਕਰ ਲਿਆ ਜੀ ਜਿਸ ਅਸ਼ੋਕ ਪੋਰੇ ਬਾਰੇ ਤੁਸੀਂ ਗੱਲ ਕਰ ਰਹੇ ਹੋ ਉਹ ਤੁਹਾਡੇ ਨਾਲ ਨਹੀਂ ਹੈ ਜੀ ਕਿਉਂਕਿ ਜੋ ਕੁਝ ਲਿਖਦਾ ਜਾਂ ਹੋਰ ਹੈ ਨਾ ਉਹ ਇੱਕ ਹੋਰ ਅਸ਼ੋਕ ਪੋਰੇ ਹੈ ਜੀ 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 ਕਿਉਂਕਿ ਜਦੋਂ ਮੈਂ ਮੈਂ ਇੱਥੇ ਵੀ ਜਦੋਂ ਲਿਖਦਾ ਜਾਂ ਮੈਂ ਅਮਰੀਕਾ ਵੀ ਜਦੋਂ ਲਿਖਦਾ ਉਹ ਚਾਰ ਪੰਝ ਘੰਟੀ ਜਪਾਣਾ ਨਾ ਸਾਈਮਾ ਪੀਣਾ ਤੇ ਸਾਡੇ ਘਰ ਦੇ ਨਾਲ ਦਰਵਾਜ਼ਾ ਖੜਕਾਉਣਾ ਹੁੰਦਾ ਜੀ ਨਾਮ ਬੁਲਾਉਣਾ ਹੁੰਦਾ ਨਾਮ ਨਾਲ ਚਰ ਫੋਨ ਸੁਣਨਾ ਹੁੰਦਾ ਜੀ ਉਹ ਜਿਹੜੀ ਜਿਹਨੂੰ ਕਹਿੰਦੇ ਆ ਕੰਸ ਜਿਹਨੂੰ ਥੋੜੀ ਨਾ ਇਕਾਗਰਤਾ ਜਿਹੜੀ ਆ ਜੀ ਉਹ ਉਦੋਂ ਹੀ ਆ ਤੇ ਮੈਨੂੰ ਵੀ ਬਾਅਦ ਚ ਨਹੀਂ ਪਤਾ ਹੁਣ ਇੱਥੇ ਪਮਾ ਡੂਮੇਵਾਲ ਦਾ ਸੀ ਪ੍ਰੋਗਰਾਮ ਨੇ ਕੀ ਦਿਖਾਇਆ ਜੀ ਮੇਰਾ ਮੈਨੂੰ ਵੀ ਬੜਾ ਮੈਂ ਬੜਾ ਇਮੋਸ਼ਨਲ ਸੀਗਾ ਕਿ ਮੈਂ ਲਿਖਿਆ ਹੋਇਆ ਜੀ ਸੋ ਇਦਾਂ ਹੈਗਾ ਕਿ ਇੱਕ ਤੁਸੀਂ ਦੁਨੀਆਂ ਚ ਵਿਚਰਦੇ ਆਂ ਜੀ ਇੱਕ ਜਿਸ ਅਸ਼ੋਕ ਪੋਰੇ ਨੂੰ ਤੁਸੀਂ ਜਾਣਦੇ ਹੋ ਉਹ ਜਿਹੜਾ ਦੁਨੀਆਂ ਚ ਵਿਚਰਦਾ ਉਹ ਵੀ ਮੈਂ ਤਾਂ ਉੱਥੇ ਵੀ ਕਿਸੇ ਉੱਥੇ ਮਿਲੂਗਾ ਕਬੀਲ ਲਾੜੀ ਦੇ ਕੰਮ ਕਰਨੇ ਆ ਪਰ ਇੱਕ ਜਿਹੜਾ ਅਸਲੀ ਜਿਹੜਾ ਮੈਂ ਪਹਿਲਾਂ ਸ਼ੁਰੂਆਤ ਕੀਤੀ ਸੀ ਵੀ ਇੱਕ ਮਨੁੱਖ ਤੁਹਾਡੇ ਅੰਦਰ ਵਸਦਾ ਜੀ ਮੇਰਾ ਉਹ ਮਨੁੱਖ ਬਾਹਰ ਨਿਕਲਿਆ ਆ ਕਈਆਂ ਦੇ ਨਿਕਲਦੇ ਨਹੀਂ ਬਸ ਇਹ ਤੁਹਾਡੇ ਬਾਰੇ ਇੱਕ ਗੱਲ ਹੋਰ ਬੜੀ ਚਰਚਾ ਦੇ ਵਿੱਚ ਰਹੀ ਆ ਕਿ ਤੁਹਾਨੂੰ ਉਹ ਗਾਇਕਾਂ ਨੇ ਜਿਹੜੇ ਇਕੱਠੇ ਹੋ ਕੇ ਉਹ ਕਾਰ ਲੈ ਕੇ ਦਿੱਤੀ ਸੀ ਉਹਨਾਂ ਸਮਿਆਂ ਦੇ ਵਿੱਚ ਜਦੋਂ ਇੰਨੀ ਸੌਖੀ ਕਾਰ ਲੈਣੀ ਜਿਹੜੀ ਸੀਗੀ ਉਹ ਸੰਭਵ ਨਹੀਂ ਹੁੰਦੀ ਸੀ ਤੇ ਗਾਇਕਾਂ ਨੇ ਤੁਹਾਨੂੰ ਉਹ ਕਾਰ ਤੋਫੇ ਵਿੱਚ ਦਿੱਤੀ ਸੀ। ਤੇ ਕੋਈ ਦਾ ਫੇ ਉਹ ਉਹਨਾਂ ਨੇ ਕੋਈ ਖਾਸ ਗੱਲ ਵੀ ਨਹੀਂ ਸੀਗੀ। ਅੱਛਾ ਜੀ। ਉਹ ਚੰਗੀ ਕੰਟਰੀਬਿਊਸ਼ਨ ਸੀ। ਉਹਨਾਂ ਨੇ ਖਾਦ ਨਹੀਂ ਸੀ ਉਹਨਾਂ ਨੇ ਪੌੜਾ ਖਾਸ ਸੀ। ਨਹੀਂ ਜਨੂੰ ਇੱਕ ਇਹ ਇਹ ਗਾਇਕਾਂ ਦੀ ਗੱਲ ਨਹੀਂ ਹੈ। ਜੀ ਜੀ। ਮੈਂ ਸੋਹਣ ਸਿੰਘ ਸੀਤਲ ਦਾ ਨਾਵਲ ਦਸਵੀਂ ਪੜਿਆ ਸੀ ਜੰਗ ਜਾਵਨ। ਜੀ ਜੀ। ਫਿਰ ਮੈਂ ਬਾਪੂ ਦੇ ਨੇੜੇ ਬਹੁਤ ਰਿਹਾ ਮੈਨੂੰ 5-7 ਸਾਲ ਤੋਂ ਨੇੜੇ ਹੀ ਨਹੀਂ ਲੱਗਣ ਦਿੱਤਾ। ਅੱਛਾ ਜੀ। ਸੋਹਣ ਸਿੰਘ ਸੀਤਲ ਉਹਨਾਂ ਦਾ ਮੇਰੀ ਗਾਇਕੀ ਮੇਰੀ ਲਿਖਣੀ ਚ ਮੇਰੇ ਸ਼ਬਦਾਂ ਦਾ ਬਹੁਤ ਵੱਡਾ ਯੋਗਦਾਨ ਹੈ। ਕੀ ਬਾਤ ਹੈ। ਤੇ ਸੋਨ ਸਿੰਘ ਸੀਤਲ ਨਹੀਂ ਮੈਨੂੰ ਦੱਸਿਆ ਫਿਰ ਲਿਖੀਗਾ ਤਾਂ ਕਿਦਾਂ ਸੋਨ ਸਿੰਘ ਸੀਤਲ ਕਰਕੇ ਹੀ ਮੈਂ ਟਾਡੀਆਂ ਬਾਰੇ ਕੰਮ ਕਰ ਸਕਿਆ। ਜੀ। ਕਵੀਸ਼ਰਾਂ ਵਰਕੇ ਕਰ ਕਰ ਸਕਿਆ ਮੈਂ ਸਾਰਿਆਂ ਨੂੰ ਪਤਾ ਵੀ ਜੇ ਕੋਈ ਵੀ ਨਾ ਚੁੱ ਚਲੇ ਜਾਵੇ। ਜੀ। ਅਸ਼ੋਕ ਪਰੈਸ਼ਦਾਂ ਜੀ ਲੇਖ ਲਿਖਦਾ। ਜੀ। ਚਾਹੇ ਜੋਗਾ ਸਿੰਘ ਜੋਗੀ ਕਵੀਸ਼ਰ ਹੋਵੇ। ਚਾਹੇ ਕੋਈ ਵੀ ਕੋਈ ਵੀ ਹੋਵੇ ਚਾਹੇ ਦਾਇਆ ਸਿੰਘ ਦਲਬਰ ਹੋਵੇ। ਜੀ ਜੀ ਜੀ। ਸੋ ਇਸ ਕਰਕੇ ਮੇਰਾ ਤਾਂ ਗੀਤਕਾਰਾਂ ਨਾਲ ਸੰਗੀਤਕਾਰਾਂ ਨਾਲ ਢਾਡੀਆਂ ਨਾਲ ਕਵੀਸ਼ਰਾਂ ਨਾਲ ਸਜਿੰਦਿਆਂ ਨਾਲ ਗਾਉਣ ਵਾਲੀਆਂ ਨਾਲ ਨੱਚਣ ਵਾਲੀਆਂ ਨਾਲ ਰਿਕਾਰਡਿੰਗ ਕੰਪਨੀਆਂ ਨਾਲ ਇਹ ਸਾਰਾ ਇੱਕੋ ਜਿਹਾ ਸਾਰੇ ਉਹਨਾਂ ਲਈ ਸ਼ੁਰੂ ਤੋਂ ਖਾਸ ਸਾਰੇ ਗੱਲ ਚਲੋ ਆਪਾਂ ਹੁਣ ਇੱਥੇ ਇੱਕ ਬ੍ਰਾਮ ਲੈਨੇ ਆਪਾਂ ਦੂਜਾ ਫੇਰ ਜਦੋਂ ਮੈਂ ਫੇਰ ਇੱਕ ਵਾਲਿਊਮ ਫੇਰ ਕਰਾਂਗੇ ਤੁਹਾਡਾ ਬਹੁਤ ਬਹੁਤ ਧੰਨਵਾਦ ਪੋਰਾ ਸਾਹਿਬ ਤੁਸੀਂ ਆਪਣੇ ਬਹੁਤ ਹੀ ਰਜੀਮ ਭਰੇ ਸਮਾਜ ਦੇ ਵਿੱਚੋਂ ਜਿਹੜਾ ਅੱਜ ਛੜਿਆ ਜਿਹੜੇ ਵੀ ਬਲੌਗ ਦੇਖਣਗੇ ਉਹਨਾਂ ਲਈ ਵੀ ਸ਼ੁਭ ਕਾਮਨਾਵਾਂ ਅਮਰਪਾਲ ਲਈ ਵੀ ਸ਼ੁਭ ਕਾਮਨਾਵਾਂ ਏ ਵੀ ਆਪੇ ਅਮਰਪਾਲ ਨੇ ਉਮਰ ਨੂੰ ਕਦੀ ਪਤਾ ਨਹੀਂ ਲੱਗਣ ਦੇਣਾ ਵੀ ਇਹ ਅਮਰਪਾਲ ਇੰਨੇ ਸਾਲਾਂ ਦਾ ਹੋ ਗਿਆ ਇਹ 20 27 28 ਦਾ ਲੱਗਦਾ ਬਹੁਤ ਬਹੁਤ ਚਲ ਮਿਹਰਬਾਨੀ ਬਹੁਤ ਬਹੁਤ ਮਿਹਰਬਾਨੀ شکریہ